ਰਮਨ ਜੀ, ਇਹਦੇ ਵਿੱਚ ਤੁਸੀਂ ਨਾ ਹੁਣ ਅ, ਸ਼ੁਰੂਆਤ 'ਚ ਕਾਰਗੋ ਥੈਫਟ ਦੀ ਵੀ ਨਾਲ ਨਾਲ ਗੱਲ ਕੀਤੀ। ਹਰਜੋਤ ਜੀ, ਇਹ ਤੇ ਰਮਨ ਜੀ, ਇਹ ਬਹੁਤ ਵੱਡੀ ਇੱਕ ਸਮੱਸਿਆ ਇਸ ਟਾਈਮ ਪੂਰੀ ਟਰੱਕਿੰਗ ਇੰਡਸਟਰੀ ਦੇ ਲਈ ਬਣੀ ਹੈ। ਕੱਲੀ ਆਪਣੀ ਕਮਿਊਨਿਟੀ ਨਹੀਂ, ਸਾਰੀ ਪੂਰੀ ਟਰੱਕਿੰਗ ਇੰਡਸਟਰੀ ਇਸ ਦੀ ਮਾਰ ਹੇਠ ਆ। ਇਹ ਚੱਕਰ ਕੀ ਪੈ ਰਿਹਾ ਆ? ਕੀ ਇਹਦੀ ਕੋਈ ਸਜ਼ਾ ਨਹੀਂ ਹੋ ਰਹੀ, ਫੜੇ ਨਹੀਂ ਜਾ ਰਹੇ, ਜੇ ਫੜ ਹੁੰਦੇ ਆ ਚਾਰਜ ਨਹੀਂ ਹੁੰਦੇ? ਚੱਕਰ ਕੀ ਪੈ ਰਿਹਾ, ਇੰਨੀ ਧੜੱਲੇ ਦੇ ਨਾਲ ਕਾਰਗੋ ਥੈਫਟ ਜਿਹੜਾ ਉਹ ਅਜੇ ਵੀ ਚੱਲ ਰਿਹਾ?
ਦੇਖੋ ਰਤਨ, ਪ੍ਰੋਬਲਮ ਇਹ ਹੈਗੀ ਆ ਕਿ ਇਹਦੇ ਵਿੱਚ ਜਦੋਂ ਅਸੀਂ ਕਈ, ਦੇਖੋ, ਜਦੋਂ ਕੋਈ ਪ੍ਰੋਬਲਮ ਪੈਂਦੀ ਹੈ ਨਾ, ਜਦੋਂ ਤੁਸੀਂ ਖੁਦ ਕੋਈ ਗਲਤ ਕੰਮ ਕਰਦੇ ਹੈਗੇ ਆ, ਤੁਸੀਂ ਗਲਤ ਕੀਤਾ ਹੁੰਦਾ ਤੇ ਫਿਰ ਤੁਸੀਂ ਉਹਨੂੰ ਪਰਸਿਊ ਕਰਨ ਦੇ ਲਈ ਨਹੀਂ ਜਾਂਦੇ, ਤੁਸੀਂ ਪਰਸਿਊ ਨਹੀਂ ਕਰਦੇ। ਸੋ ਸਾਰਿਆਂ ਨਾਲੋਂ ਵੱਡਾ ਜਿਹੜਾ ਇੱਥੇ ਕਾਰਗੋ ਥੈਫਟ ਦੇ ਵਿੱਚ ਜਿਹੜੀ ਪ੍ਰੋਬਲਮ ਹੈਗੀ ਆ, ਉਹ ਸ਼ੁਰੂ ਹੁੰਦੀ ਆ ਸਾਡੇ ਡਬਲ ਬ੍ਰੋਕਰਿੰਗ ਤੋਂ।
ਠੀਕ ਹੈ।
ਜਿਹੜੀ ਡਬਲ ਬ੍ਰੋਕਰਿੰਗ ਹੈਗੀ ਆ, ਉਹਦੇ ਵਿੱਚ ਅਸੀਂ ਸਾਰਿਆਂ ਨਾਲੋਂ ਜ਼ਿਆਦਾ ਜਿਹੜੀ ਕਾਰਗੋ ਥੈਫਟ ਹੈ, ਉਹ ਡਬਲ ਬ੍ਰੋਕਰਿੰਗ ਦੇ ਵਿੱਚ ਵੇਖਿਆ। ਡਬਲ ਬ੍ਰੋਕਰਿੰਗ ਦੇ ਵਿੱਚ ਜਦੋਂ ਤੁਸੀਂ ਕੋਈ ਵੀ ਚੀਜ਼ ਕਰ ਰਹੇ ਹੈਗੇ ਆ, ਤੁਸੀਂ ਆਬਵੀਅਸਲੀ ਜਿਹੜਾ ਤੁਹਾਡਾ ਓਰੀਜਨਲ ਬ੍ਰੋਕਰ ਹੈਗਾ ਜਾਂ ਸ਼ਿਪਰ ਹੈਗਾ, ਤੁਸੀਂ ਉਹਨੂੰ ਵਿਦਆਊਟ ਉਹਦੀ ਕੰਸੈਂਟ ਦੇ, ਵਿਦਆਊਟ ਉਹਦੇ ਰਿਟਨ ਨੋਟੀਫਿਕੇਸ਼ਨ ਦੇ, ਉਹਨੂੰ ਇਜਾਜ਼ਤ ਲਏ ਤੋਂ ਬਿਨਾਂ ਤੁਸੀਂ ਉਹ ਲੋਡ ਨੂੰ ਰੀਬ੍ਰੋਕਰ ਕਰ ਰਹੇ ਹੈਗੇ ਆ ਅਦਰ ਕੰਪਨੀ ਨੂੰ। ਹੁਣ ਜਦੋਂ ਉਹ ਅਦਰ ਕੰਪਨੀ ਜਿਹੜੀ ਆ, ਉਹ ਕੋਈ ਵੀ ਪ੍ਰੋਬਲਮ ਕ੍ਰੀਏਟ ਹੁੰਦੀ ਆ ਤੇ ਉਹ ਫਿਰ ਕੰਪਨੀ ਜਿਹੜੀ ਆ, ਜਿਹੜੀ ਮਿਡਲ ਜਿਹਨੇ ਲੋਡ ਲਿਆ ਹੈਗਾ, ਉਹ ਬ੍ਰੋਕਰ ਨੂੰ ਜ਼ਿਆਦਾ ਕੁਝ ਦੱਸਦੀ ਨਹੀਂ ਹੈਗੀ। ਸੋ ਉਹਦੇ ਕੋਲ ਲੁਕਾ ਕੇ ਰੱਖਿਆ ਜਾਂਦਾ। ਤਦੇ ਹੁਣ ਕਈ ਵਾਰੀ ਜਿਹੜੇ ਸਾਡੇ ਈ ਐਲ ਡੀ ਪ੍ਰੋਵਾਈਡਰ ਹੈਗੇ ਆ, ਉਹ ਉਹ ਸਾਨੂੰ ਕਹਿ ਦਿੰਦੇ ਆ ਵੀ ਤੁਹਾਨੂੰ ਜਿਹੜੀਆਂ ਤੁਸੀਂ ਇਹ ਈ ਐਲ ਡੀਜ਼ ਹੈਗੀਆਂ, ਤੁਸੀਂ ਬ੍ਰੋਕਰ ਨੂੰ ਡਾਇਰੈਕਟਲੀ ਲਿੰਕ ਪ੍ਰੋਵਾਈਡ ਕਰ ਸਕਦੇ ਆ। ਬ੍ਰੋਕਰ ਤੁਹਾਡੇ ਸਾਡੇ ਜਿਹੜੇ ਆ ਉੱਤੇ ਡੈਸ਼ਬੋਰਡ ਤੇ ਜਾ ਕੇ ਸਾਰਾ ਕੁਝ ਦੇਖ ਸਕਦਾ, ਠੀਕ ਹੈ ਨਾ, ਲਾਈਵ ਦੇਖ ਸਕਦਾ। ਸੋ ਉਹਨੂੰ ਕੋਈ ਵੀ ਲਾਈਵ ਲਿੰਕ ਪ੍ਰੋਵਾਈਡ ਕਰਕੇ ਨਹੀਂ ਰਾਜੀ ਹੁੰਦਾ। ਕਿਉਂ?
ਹੂੰ ਹੂੰ ਹੂੰ
ਕਿਉਂਕਿ ਉੱਥੇ ਤੁਹਾਨੂੰ ਪਤਾ ਕਿ ਤੁਸੀਂ ਆਪਣੇ ਟਰੱਕ ਕੋਲ ਨਹੀਂ ਹੈਗਾ ਲੋਡ, ਇੱਕ ਕਿਸੇ ਕੋਲ ਹੋਰ ਕੋ ਹੈਗਾ। So there is so many things that you are trying to hide. ਉਹਨਾਂ ਚੀਜ਼ਾਂ ਦੇ ਵਿੱਚ ਜਿਹੜੇ ਬੈਡ ਐਕਟਰਸ ਆ, ਹੁਣ ਮੈਂ ਹੀ ਨਹੀਂ ਕਹਿੰਦਾ ਬਈ ਉਹ ਜਿਹੜੇ ਲੋਕੀ ਕਰ ਰਹੇ ਆ ਉਹ ਗਲਤ ਕਰ ਰਹੇ ਆ, ਹਾਂ ਬੜੇ ਚਿਰ ਦੇ ਕਰ ਰਹੇ ਆ, ਠੀਕ ਹੈ, ਡਬਲ ਬ੍ਰੋਕਰਿੰਗ is wrong, ਪਰ ਉਹਦਾ ਮਤਲਬ ਇਹ ਆ ਕਿ ਉਸ ਲੁਕਾ ਛਿਪੀ ਦੇ ਖੇਲ ਦੇ ਵਿੱਚ ਜਿਹੜੇ ਬੈਡ ਐਕਟਰਸ ਆ ਉਹ ਬੈਨੀਫਿਟ ਚੱਕ ਜਾਂਦੇ ਆ। ਉਹ ਜਿਹੜੇ ਬੈਡ ਪੀਪਲ ਵਿੱਚ ਹੈਗੇ ਆ, ਉਹ ਫਿਰ ਉਹੋ ਜਿਹੇ ਮੌਕੇ ਦਾ ਜਿਹੜਾ ਫਾਇਦਾ ਚੱਕ ਜਾਂਦੇ ਆ, ਕਿਉਂਕਿ ਇਹ ਚੀਜ਼ ਹੋ ਬਹੁਤ ਵੱਡੇ ਲੈਵਲ ਤੇ ਰਹੀ ਹੈ ਜਿਹੜੀ ਡਬਲ ਬ੍ਰੋਕਰਿੰਗ ਆ ਤੇ ਪਲੱਸ ਦੂਸਰਾ ਜਿਹੜਾ ਕੰਮ ਹੈਗਾ। ਸੋ ਇਸ ਕਰਕੇ ਜਦੋਂ ਆਪਾਂ ਖੁਦ ਗਲਤ ਕੰਮ, ਹੁਣ ਮੈਂ ਅੱਗੇ ਵੀ ਕਈ ਵਾਰੀ ਕਿਹਾ ਕਿ ਜਿਹੜੀ ਕੰਪਨੀ ਜਦੋਂ ਡਬਲ ਬ੍ਰੋਕਰਿੰਗ ਤੁਸੀਂ ਕਰਦੇ ਆ ਕਿਸੇ ਦੇ ਲਈ, ਤੇ ਡਬਲ ਬ੍ਰੋਕਰਿੰਗ ਦੇ ਉੱਤੇ ਪ੍ਰੋਬਲਮ ਕੀ ਆਉਂਦੀ ਆ ਕਿ ਜਦੋਂ ਕੋਈ ਕਲੇਮ ਪੈ ਜਾਂਦਾ ਇੰਸ਼ੋਰੈਂਸ ਕੰਪਨੀ ਰਾਈਟ ਅਵੇ ਡਿਨਾਈ ਕਰ ਦਿੰਦੀ ਹੈ, ਕਿਉਂਕਿ ਉਹ ਕਹਿੰਦੀ ਇਹ ਜਿਹੜੇ ਟਰੱਕ ਤੇ ਲੋਡ ਸੀਗਾ ਉਹ ਟਰੱਕ ਤੁਹਾਡਾ ਨਹੀਂ,
ਹੂੰ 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 ਠੀਕ ਹੈ।
ਉਹ ਉਹ ਲੋਡ ਕਨਫਰਮੇਸ਼ਨ ਤੁਹਾਡੇ ਨਾਂ ਤੇ ਆ, ਟਰੱਕ ਹੋਰ ਕੋਈ ਕੈਰੀ ਕਰ ਰਿਹਾ। ਜਿਹੜਾ ਟਰੱਕ ਕੈਰੀ ਕਰ ਰਿਹਾ ਉਹਦੀ ਇੰਸ਼ੋਰੈਂਸ ਕੰਪਨੀ ਕਹਿੰਦੀ ਆ ਲੋਡ ਬ੍ਰੋਕਰ ਨੇ ਤਾਂ ਤੁਹਾਨੂੰ ਦਿੱਤਾ ਹੀ ਨਹੀਂ, ਤੁਸੀਂ ਬ੍ਰੋਕਰ ਕੋਲੋਂ ਲੋਡ ਨਹੀਂ।
ਹੂੰ
ਸੋ ਬਹਾਨੇ ਦੇ ਨਾਲ ਉਹ ਦੋਨੋਂ ਕੰਪਨੀਆਂ ਆਪਣਾ ਪੱਲਾ ਝਾੜ ਜਾਂਦੀਆਂ ਤੇ ਫਿਰ ਇਹ ਪੈ ਜਾਂਦਾ ਸਾਰੀਆਂ ਟਰੱਕਿੰਗ ਕੰਪਨੀਆਂ ਦੇ ਸਿਰ ਤੇ। ਤੇ ਜਦੋਂ ਇਹ ਪੈ ਜਾਂਦਾ ਤੇ ਫਿਰ ਇਹ ਜਿਹੜਾ ਆ ਬੜਾ ਵੱਡਾ ਇਸ਼ੂ ਖੜਾ ਹੋ ਜਾਂਦਾ ਆ ਟਰੱਕਿੰਗ ਕੰਪਨੀ ਲਈ, ਸ਼ਿਪਰ ਲਈ।
ਕੈਰੀਅਰ ਦੇ ਸਿਰ ਤੇ। ਹੂੰ
ਹੁਣ ਸਾਡੇ ਲਾਗੇ ਇੱਥੇ ਟਰੱਕਿੰਗ ਕੰਪਨੀ ਹੈਗੀ ਆ, ਉਹਦੇ ਦੋ ਲੋਡ ਉਹਨਾਂ ਨੇ ਆਪਣੇ ਅੱਗੇ ਬ੍ਰੋਕਰ ਕੀਤੇ ਆ, ਉਹਨਾਂ ਨੇ ਬ੍ਰੋਕਰੇਜ ਚੋਂ ਕੀਤੇ ਆ, ਆਪਣੇ ਅੱਗੇ ਬ੍ਰੋਕਰ ਕੀਤੇ ਆ, ਅੱਗੇ ਲੋਡ ਟਰੱਕਿੰਗ ਕੰਪਨੀਆਂ ਨੂੰ ਦਿੱਤੇ ਆ, ਉਹ ਦੋਨੋਂ ਲੋਡ ਚੋਰੀ ਹੋ ਗਏ ਆ, ਆਲਮੋਸਟ ਸਾਢੇ ਚਾਰ ਪੰਜ ਲੱਖ ਡਾਲਰ ਦਾ ਕਲੇਮ ਹੈ।
ਠੀਕ ਹੈ। ਇਹ
ਹੁਣ ਉਹਦੇ ਤੇ ਨਾ ਤਾਂ ਪੁਲਿਸ ਕੁਛ ਕਰ ਰਹੀ ਆ, ਨਾ ਕੋਈ ਕਿਸੇ ਪਾਸਿਓਂ ਕੋਈ ਉਹਨਾਂ ਨੂੰ ਕੋਈ ਚਾਰਾ ਲੱਭ ਰਿਹਾ ਵੀ ਕਿੱਥੇ ਕੰਪਲੇਂਟ ਕੀਤੀ ਜਾਵੇ, ਕਿੱਥੇ ਦੱਸਿਆ ਜਾਵੇ, ਕਿੱਥੇ ਕੀ ਕੀਤਾ ਜਾਵੇ। ਔਰ ਹਾਲਾਤ ਇਹ ਬਣੇ ਹੋਏ ਆ ਕਿ ਸ਼ਿਪਰ ਵੀ ਉਹਨਾਂ ਦੇ ਸਿਰ ਤੇ ਖੜਾ ਆ, ਉਧਰੋਂ ਆਪਦੇ ਵੀ ਲੋਡ ਖਤਮ, ਮਤਲਬ ਕਿ ਖਤਰੇ 'ਚ। ਉਹ ਸਾਰੇ ਪਾਸਿਓਂ ਨਾ ਸਾਡੀ ਜਿਹੜੀ ਇੰਡਸਟਰੀ ਇਸ ਵੇਲੇ ਹੈਗੀ ਆ, ਸਾਡੀ ਇੰਡਸਟਰੀ ਦੀ ਇਹ ਪ੍ਰੋਬਲਮ ਆ ਇੰਡਸਟਰੀ ਵਿੱਚ ਕਿ ਇਹ ਪ੍ਰੋਪਰ ਢੰਗ ਦੇ ਨਾਲ ਅਸੀਂ ਰਿਪੋਰਟਿੰਗ ਕਰ ਹੀ ਨਹੀਂ ਪਾ ਰਹੇ, ਔਰ ਰਿਪੋਰਟਿੰਗ ਜਿੱਥੇ ਕਰ ਰਹੇ ਆ ਉੱਥੇ ਵੀ ਸੁਣਵਾਈ ਹੈ।
ਇਹ ਇਹ ਜਿਹੜੇ
ਬਿਲਕੁਲ। ਕਾਰਗੋ ਥੈਫਟ ਦੇ ਉੱਤੇ ਰਾਜਕਰਮੀਤ ਸਿੰਘ ਜੀ, ਪਿਛਲੇ ਆਪਾਂ ਖਬਰ ਵੀ ਸਾਂਝੀ ਕੀਤੀ ਸੀ ਕੁਝ ਹਫ਼ਤੇ ਪਹਿਲਾਂ, California ਦੀਆਂ ਕਈ ਏਜੰਸੀਆਂ ਨੇ ਰਲ ਕੇ ਇਕਵੰਜਾ ਜਾਣਿਆਂ ਨੂੰ ਸਦਰਨ California 'ਚ ਅਰੈਸਟ ਵੀ ਕੀਤਾ ਸੀ।
ਬਿਲਕੁਲ ਬਿਲਕੁਲ
ਅੱਠ ਮਿਲੀਅਨ ਡਾਲਰ ਦਾ ਸਟੋਲਨ ਗੁੱਡਸ ਜਿਹੜੀਆਂ ਉਹ ਰਿਕਵਰ ਕੀਤੀਆਂ ਸੀਗੀਆਂ, ਤਿੰਨ ਲੱਖ ਪੱਚੀ ਹਜ਼ਾਰ ਦਾ ਕੈਸ਼ ਵੀ ਕੀਤਾ ਸੀ।
ਹੂੰ
ਪਿਛਲੇ ਇਕੱਲੇ ਕੁਆਟਰ 'ਚ ਤੇਤੀ ਪਰਸੈਂਟ ਹੋਰ ਇਨਕਰੀਜ਼ ਹੋਇਆ ਕਾਰਗੋ ਥੈਫਟ। ਇਹ ਬਹੁਤ ਵੱਡੀ ਪ੍ਰੋਬਲਮ
ਪਿਛਲੇ ਦੋ ਸਾਲਾਂ 'ਚ ਸੱਤ ਸੌ ਪਰਸੈਂਟ ਸੱਤ ਸੌ ਪਰਸੈਂਟ ਜਿਹੜਾ ਥੈਫਟ ਆ ਉਹ ਵਧਿਆ ਆ। ਅ, ਰਮਨ ਜੀ, ਇਹ ਜਿਹੜਾ ਚੋਰੀ ਹੋਈ ਹੈ ਵੇਅਰ ਹਾਊਸ ਤੋਂ ਉਹਨਾਂ ਦੇ ਹੋਈ, ਕਿੱਥੋਂ ਚੱਕਿਆ ਗਿਆ ਇਹਨਾਂ ਦਾ ਲੋਡ ਫਿਰ ਇਹ?
ਰਾਜਕਰਨ ਰਾਜਕਰਨ ਜਿਹੜਾ ਦੋ ਹਜ਼ਾਰ ਤੇਈ ਦਾ National Retail Federation retail theft study ਹੈਗੀ ਆ, ਉਹਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਸੌ ਬਾਰਾਂ ਬਿਲੀਅਨ ਡਾਲਰ ਦੀ ਟੋਟਲ ਚੋਰੀ ਹੋਈ,
ਹੂੰ ਇੱਕ ਸੌ ਬਾਰਾਂ, ਵਾਹਿਗੁਰੂ ਵਾਹਿਗੁਰੂ।
ਜੀ।
ਠੀਕ ਹੈ ਜੀ। ਸੋ ਇਹ ਜਿਹੜਾ ਇਹ ਇਹ ਜਿਹੜਾ ਹੈਗਾ ਆ ਅਠੱਤਰ ਪਰਸੈਂਟ ਜਿਹੜੇ ਰਿਟੇਲਰ ਹੈਗੇ ਆ, ਉਹ ਉਹਨਾਂ ਦਾ ਪ੍ਰਾਇਮਰੀ ਟਾਰਗੇਟ ਇਹ ਹੈਗਾ ਸੋਲਵ ਕਰਨ ਲਈ ਵੀ ਇਹ ਜਿਹੜੇ ਸਾਡਾ ਥੈਫਟ ਆ ਇਹਨੂੰ ਕਿਵੇਂ ਸੋਲਵ ਕੀਤਾ ਜਾਵੇ। ਔਰ ਇਹ ਜਿਹੜੀ ਚੀਜ਼ ਹੈ ਨਾ, ਇਹ ਦੇਖੋ ਅਗੇਨ ਆਪਾਂ ਗੱਲ ਕਰਦੇ ਹਾਂ, ਹੁਣ ਅੱਜ ਵੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਅੱਜ ਵੀ ਆਪਾਂ ਜੇ ਗੱਲ ਕਰੀਏ ਤੇ ਮੈਨੂੰ ਈਮੇਲਸ ਫਾਰਵਰਡ ਹੋਈਆਂ ਹੈਗੀਆਂ, ਮੈਨੂੰ ਪਹੁੰਚੇ ਹੈਗੇ ਮੇਰੇ ਕੋਲ ਇਨਫੋਰਮੇਸ਼ਨ, F M C S A ਵੱਲੋਂ ਲੁੱਕ ਲਾਈਕ ਆਡਿਟ ਜਿਹੜੇ ਆ ਉਹ ਦੱਸੇ ਜਾ ਰਹੇ ਆ ਕਿ ਆਡਿਟ ਆ ਰਿਹਾ ਤੁਹਾਡਾ, ਆਹ ਫਾਰਮ ਭਰ ਕੇ ਭੇਜੋ, ਆਹ ਚੀਜ਼ ਭਰ ਕੇ ਭੇਜੋ। ਮੈਂ ਹੈਰਾਨ ਆ, ਮੈਂ ਉਹ ਈਮੇਲ ਦਾ ਐਡਰੈਸ ਦੇਖਦਾ ਕਿ ਜੇ ਨਾਰਮਲ ਬੰਦਾ ਉਹਨੂੰ ਧਿਆਨ ਨਾਲ ਨਾ ਦੇਖੇ ਤੇ ਉਹ ਬਹੁਤ ਜਲਦੀ ਉਹਦੇ ਝਾਂਸੇ 'ਚ ਆ ਜਾਂਦਾ ਤੇ ਆਪਣੀ ਇਨਫੋਰਮੇਸ਼ਨ ਭੇਜ ਦਿੰਦਾ। ਤੁਹਾਡਾ ਜਿਹੜਾ F M C S A ਦਾ ਪਿੰਨ ਨੰਬਰ ਆ, ਜਿਹੜਾ ਤੁਹਾਡਾ ਡੀ ਓ ਟੀ ਦਾ ਪਿੰਨ ਨੰਬਰ ਆ, ਲੌਗ ਡਾਟ ਗਵ ਦਾ, ਉਹ ਪਿੰਨ ਨੰਬਰ ਜਦੋਂ ਤੁਸੀਂ ਦੇ ਦਿੰਦੇ ਆ ਤਾਂ ਤੁਹਾਡਾ ਸਾਰਾ ਕੁਝ ਹੀ ਉਹਨਾਂ ਦੇ ਹਵਾਲੇ ਹੋ ਜਾਂਦਾ। ਸੋ ਤੁਸੀਂ ਬੇਸਿਕਲੀ ਹਰ ਚੀਜ਼ ਜਿਹੜੀ ਆ ਉਹਨਾਂ ਨੂੰ ਫੜਾਤੀ, ਉਹ ਜੋ ਮਰਜ਼ੀ ਤੁਹਾਡੇ ਨਾਂ ਤੇ ਚੇਂਜ ਕਰਕੇ ਜੋ ਮਰਜ਼ੀ ਕਰ ਸਕਦੇ ਆ। ਸੋ ਇਹ ਚੀਜ਼ ਮੈਨੂੰ ਸਿੰਪਲੀ ਐਕਚੁਅਲੀ ਜਿਹੜੀ ਕੰਪਨੀ ਨੇ ਮੈਨੂੰ ਭੇਜੀ ਹੈਗੀ ਉਹ ਕੈਨੇਡਾ ਤੋਂ ਹੈਗੀ, ਔਰ ਉਹਨਾਂ ਦੀ ਲੰਮੀ ਮਤਲਬ ਹੈਰਾਨੀ ਹੈ ਕਿ ਉਹਨਾਂ ਨੂੰ ਇਹ ਇੰਨੀ ਸੋਹਣੀ ਈਮੇਲ ਬਣਾ ਕੇ F N C S A ਇਹ ਉਹ
ਸਕੈਮਰ ਵੀ ਪੂਰੀ ਮਿਹਨਤ ਕਰ ਰਹੇ ਲੱਗਦਾ ਇਦਾਂ ਹਨਾ।
ਤੇ ਉਹ ਜਿਹੜੀ ਈਮੇਲ ਆ, ਹੁਣ ਅੱਜ ਜਿਹੜਾ ਆਰਟੀਕਲ ਮੈਂ ਪੜ੍ਹ ਰਿਹਾ ਹੈਗਾ ਉਹਦੇ ਵਿੱਚ ਵੀ ਉਹਨਾਂ ਨੇ ਦੱਸਿਆ ਹੈਗਾ ਕਿ ਆ ਥੱਲੇ ਜਿਹੜਾ ਆ from Federal Safety new entrant fake new entrant safety audit email purportedly from Federal Motor Carrier Safety Administration. ਠੀਕ ਆ।
Audit ਦੇ ਨਾਂ ਤੇ ਮਤਲਬ ਠੱਗ ਰਹੇ ਆ, ਆਡਿਟ ਦੇ ਨਾਂ ਤੇ ਸਕੈਮ ਹੋ ਰਿਹਾ ਹੈ।
ਹਾਂਜੀ, ਆਹ ਦੇਖੋ ਤੁਸੀਂ ਉੱਤੇ T S C treacher chain at safer dash dot gov dot com, ਉਹ ਜਿਹੜੀ ਆ ਉਹ ਉਹ ਸਾਰੀ ਚੀਜ਼ ਜਿਹੜੀ ਆ ਉਹ ਬਣਾ ਕੇ ਉਹਨਾਂ ਨੇ ਪੂਰਾ ਉਹਦਾ ਸਕਰੀਨਸ਼ਾਟ ਵੀ ਦਿੱਤਾ ਆ।
ਹਾਂ, ਸੋ
ਔਰ ਇਹਦੇ ਵਿੱਚ ਕੀ ਆ ਕਿ ਜਿਹੜੀ ਦੀ ਪਿੰਨ ਨੰਬਰ ਹੈ, ਜਦੋਂ ਤੁਸੀਂ ਉਹ ਇੱਕ ਚੀਜ਼ ਉਹਨਾਂ ਨੂੰ ਦੇ ਦਿੰਦੇ ਆ ਤੇ ਉਹਦੇ ਡੀਓਟੀ ਪਿੰਨ ਦੇ ਨਾਲ ਉਹ ਸਾਰਾ ਕੁਝ ਚੇਂਜ ਕਰ ਸਕਦੇ। ਜਦੋਂ ਚੇਂਜ ਹੋ ਜਾਂਦਾ ਤਾਂ ਫਿਰ ਤੁਹਾਡਾ ਜਿਹੜਾ ਥੈਫਟ ਹੈ।
ਜੋ ਮਰਜ਼ੀ ਕਰ ਲੈਣ। ਸੋ ਇਹ ਇੱਕ ਆਪਣੇ ਸਰੋਤੇ ਨੂੰ ਮੈਂ ਦੱਸਦਾ ਜਾਵਾਂ, ਜਦੋਂ ਵੀ ਜਿਹੜੀ ਸਰਕਾਰੀ ਅਦਾਰੇ ਦੇ ਵਿੱਚ ਡਾਟ ਕਾਮ ਕਿਤੇ ਨਹੀਂ ਹੁੰਦਾ, ਡਾਟ ਜੀਓਵੀ ਤੇ ਜਾ ਕੇ ਜਿਹੜੀ ਆ ਉਹ ਈਮੇਲ ਐਂਡ ਹੁੰਦੀ ਹੁੰਦੀ ਆ। ਸੋ ਮੇਕ ਸ਼ੋਰ ਕਰਿਆ ਕਰੋ ਕਿਹਦੇ ਵੱਲੋਂ ਆਈ ਆ, ਸੈਂਡਰ ਦਾ ਨਾਂ ਜਿਹੜਾ ਨਾ ਖੋਲ ਕੇ ਇੱਕ ਵਾਰੀ ਪੂਰਾ ਚੈੱਕ ਕਰਿਆ ਕਰੋ। ਕੋਈ ਅਨਾਬ ਸ਼ਨਾਬ ਜੀ ਜੇ ਲੱਗਦਾ ਆ ਤੁਹਾਨੂੰ ਸਪੈਲਿੰਗ ਆ ਜਾਂ ਇਦਾਂ ਉਦਾਂ ਦੇ ਆ, ਤਾਂ ਉਤੋਂ ਜਿਹੜਾ ਉਹ ਪਰਹੇਜ਼ ਕਰੋ, ਉਤੋਂ ਜਿਹੜਾ ਉਹ ਤੁਸੀਂ ਬਚਾਅ ਕਰੋ। ਇਹ ਥੋੜਾ ਜਿਹਾ ਸਤਰਕਤਾ ਆਪਣੇ ਵੱਲੋਂ ਹੀ ਜਿਹੜੀ ਉਹ ਕਰਨੀ ਪੈਣੀ ਆ। ਤੁਸੀਂ ਚਾਹੇ ਕੋਈ ਵੀ ਸਰਵਿਸ ਯੂਜ਼ ਕਰਦੇ ਆ, ਚਾਹੇ ਹੌਟਮੇਲ ਆ, ਚਾਹੇ ਜੀਮੇਲ ਆ ਜਾਂ ਕੋਈ ਹੋਰ ਆ, ਉਹਨਾਂ ਦੇ ਫਿਸ਼ਿੰਗ ਸਕੈ ਜਿਹੜੇ ਸਕੈਨਰ ਲੱਗੇ ਹੁੰਦੇ, ਪਰ ਫਿਰ ਵੀ ਕਈ ਜਿਹੜੀਆਂ ਵਿੱਚੋਂ ਨਿਕਲ ਕੇ ਤੁਹਾਡੇ ਮੇਨ ਇਨਬਾਕਸ ਤੱਕ ਪਹੁੰਚ ਜਾਂਦੀਆਂ ਆ ਤੇ ਉਹ ਉਹ ਫਿਰ ਵੀ ਜਿਹੜਾ ਤੁਹਾਨੂੰ ਠੱਗ ਸਕਦੇ ਆ। ਸੋ ਮੇਕ ਸ਼ੋਰ ਕਰੋ ਬੜੇ ਇਹਤਿਆਤ ਦੇ ਨਾਲ। ਹੁਣ ਇਹ ਨਾ ਹੋਵੇ ਵੀ ਬਾਅਦ ਚ ਇਹ ਨਹੀਂ ਕਹਿਣਾ ਵੀ ਆਡਿਟ ਆਇਆ ਸੀ ਤੇ ਸਾਨੂੰ ਪਤਾ ਨਹੀਂ ਲੱਗਾ, ਅਸਲੀ ਵੀ ਵਿੱਚ ਆ ਸਕਦੀ ਆ, ਉਹਦਾ ਧਿਆਨ ਰੱਖਣਾ। ਉਹ ਡਾਟ ਜੀਓਵੀ ਹੋਊਗੀ, ਡਾਟ ਕਾਮ ਨਹੀਂ ਵਿੱਚ ਜਿਹੜਾ ਉਹਨਾਂ ਦੇ ਨਾਲ ਹੋਊਗਾ। ਤੇ ਕਾਲਰਸ ਵੀ ਆਪਣੇ ਨਾਲ ਜੁੜ ਰਹੇ ਆ, ਕਾਲਰਸ ਵੀ ਆਪਾਂ ਲੈਂਦੇ ਆ। ਨੰਬਰ ਹੈ ਚਾਰ ਜ਼ੀਰੋ ਅੱਠ ਦੋ ਸੱਤ ਦੋ ਪੰਜ ਦੋ ਸੌ ਚਾਰ ਜ਼ੀਰੋ ਅੱਠ ਦੋ ਸੱਤ ਦੋ ਪੰਜ ਦੋ ਜ਼ੀਰੋ ਜ਼ੀਰੋ ਦੇ ਉੱਤੇ ਜਿਹੜਾ ਕਾਲ ਕਰ ਸਕਦੇ ਆ। ਤੇ ਰਮਨ ਜੀ, ਬਿਫੋਰ ਇਹ ਕਾਲਸ ਦੇ ਵੱਲ ਵਧੀਏ, ਜਿਹੜੇ ਕਾਰਗੋ ਥੈਫਟ ਦੀ ਗੱਲ ਕਰਦੇ ਆ, ਕੀ ਜੀਪੀਐਸ ਟਰੈਕਰਸ ਮਲਟੀਪਲ ਲਾਉਣੇ ਚਾਹੀਦੇ ਆ ਫਿਰ ਇਹਦਾ ਮਤਲਬ ਆ, ਜਾਂ ਹੋਰ ਕੀ ਟੈਕਨੋਲੋਜੀ ਦਾ ਕਿੱਦਾਂ ਦਾ ਸਹਾਰਾ ਲਿਆ ਜਾਵੇ ਵੀ ਇਹ ਜਿਹੜੀਆਂ ਚੋਰੀਆਂ ਹੋ ਰਹੀਆਂ ਆ ਉਹ ਉਹਨੂੰ ਰੋਕਿਆ ਜਾ ਸਕੇ ਜਾਂ ਉਹ ਜਿਹੜਾ ਲੋਡ ਆ ਉਹਨਾਂ ਨੂੰ ਦੁਬਾਰਾ ਲੱਭਿਆ ਜਾ ਸਕੇ?
ਦੇਖੋ ਰਾਜਕਰਨ, ਜਿਹੜੀਆਂ ਨਾ ਛੋਟੇ ਛੋਟੀਆਂ ਡਿਊ ਡਿਲੀਜੈਂਸ ਆ ਜਿਹੜੀਆਂ ਸਾਨੂੰ ਕਰਨੀਆਂ ਚਾਹੀਦੀਆਂ। ਜਦੋਂ ਅਸੀਂ ਕੰਮ ਕਰਦੇ ਹਾਂ, ਸਾਨੂੰ ਪ੍ਰੋਪਰ ਢੰਗ ਨਾਲ ਪਤਾ ਹੋਣਾ ਚਾਹੀਦਾ ਕਿ ਅਸੀਂ ਲੋਡ ਲੈ ਰਹੇ ਹਾਂ, ਕਿਹਦੇ ਕੋਲੋਂ ਲੋਡ ਲੈ ਰਹੇ ਹਾਂ। ਆਪਾਂ ਕਿੰਨੀ ਵਾਰੀ ਕਹਿੰਦੇ ਆ ਕਿ ਬ੍ਰੋਕਰ ਸਾਰਾ ਕੁਝ ਤੁਹਾਡਾ ਚੈੱਕ ਕਰਦੇ ਆ, ਤੁਸੀਂ ਬ੍ਰੋਕਰ ਦਾ ਕੀ ਚੈੱਕ ਕਰਦੇ ਆ? ਇੱਕ ਸਿੰਪਲ ਜੀ ਤੁਸੀਂ ਕਿਸੇ ਫੈਕਟਰਿੰਗ ਕੰਪਨੀ ਨੂੰ ਉਹ ਉਹਨਾਂ ਤੇ ਉੱਤੇ ਰੈਕੋਰਡ ਚੈੱਕ ਕਰ ਲਿਆ, ਉਹ ਇੱਕ ਕੰਪਨੀ ਦਾ ਰੈਕੋਰਡ ਆ, ਉਹਦਾ ਵਿਊਜ਼ ਕੀ ਆ, ਉਹਦੇ ਰਿਵਿਊਜ਼ ਕੀ ਆ। ਆਪਾਂ ਹੁਣ ਲੋਡ ਬ੍ਰੋਕਰ ਚਾਰ ਇੱਕ ਇੱਕ ਤੇ ਕਹਿੰਦੇ ਵੀ ਤੁਸੀਂ ਜਾ ਕੇ ਉੱਥੇ ਮੈਂਬਰ ਬਣੋ, ਐਟਲੀਸਟ ਉੱਥੇ ਜਾ ਕੇ ਬ੍ਰੋਕਰਸ ਦੇ ਰਿਵਿਊ ਪਾਓ, ਬ੍ਰੋਕਰ ਦੇ ਬਾਰੇ ਦੱਸੋ ਤਾਂ ਕਿ ਬਾਕੀਆਂ ਨੂੰ ਪਤਾ ਲੱਗੇ, ਹਨਾ।
ਹੂੰ
ਅਸੀਂ ਇਹ ਚੀਜ਼ਾਂ ਨਹੀਂ ਕਰਦੇ ਹੈਗੇ। ਸਾਡੀ ਪ੍ਰੋਬਲਮ ਸਾਰਿਆਂ ਨਾਲੋਂ ਵੱਡੀ ਇਹ ਆ ਕਿ ਅਸੀਂ ਹਰ ਚੀਜ਼ ਨੂੰ ਕਹਿੰਦੇ ਆ ਕਿ ਸਾਡੇ ਨਾਲ ਠੀਕ ਹੋਵੇ, ਸਾਨੂੰ ਥਾਲੀ 'ਚ ਸਾਰਾ ਕੁਝ ਪਾ ਕੇ ਪਰੋਸ ਕੇ ਦੇ ਦਿੱਤਾ ਜਾਵੇ, ਉਹ ਠੀਕ ਆ ਸਾਡੇ ਲਈ, ਪਰ ਅਸੀਂ ਲੈਗ ਵਰਕ ਨਹੀਂ ਕਰਨਾ ਚਾਹੁੰਦੇ। ਅਸੀਂ ਪ੍ਰੋਪਰ ਬ੍ਰੋਕਰ ਦੀ ਬੈਕਗ੍ਰਾਉਂਡ ਚੈੱਕ ਨਹੀਂ ਕਰਦੇ, ਪ੍ਰੋਪਰ ਬ੍ਰੋਕਰ ਦਾ ਚੈੱਕ ਨਹੀਂ ਕਰਦੇ, ਨਵਾਂ ਆ, ਪੁਰਾਣਾ ਆ, ਕਿੱਦਾਂ ਆ, ਕੀ ਆ। ਬਹੁਤ ਚੀਜ਼ਾਂ ਦੀ ਅਣਗਹਿਲੀ ਹੁੰਦੀ ਆ ਜਦੋਂ ਕੁਝ ਵੀ ਇਦਾਂ ਦਾ ਕੰਮ ਹੁੰਦਾ ਆ। ਤੁਹਾਡਾ ਬਹੁਤ ਜਿਹੜੇ ਲੋਕੀ ਹੈਗੇ ਆ ਉਹਨਾਂ ਦੀ ਇਨਫੋਰਮੇਸ਼ਨ ਜਿਹੜੀ ਆ ਉਹ ਲੀਕ ਹੋ ਰਹੀ ਹੁੰਦੀ ਆ। ਇਨਫੋਰਮੇਸ਼ਨ ਉਹਨਾਂ ਨੇ ਕਿਤੇ ਨਾ, ਜਿੱਦਾਂ ਆਪਾਂ ਬਾਹਰ ਕਿਸੇ ਨੂੰ ਬ੍ਰੋਕਰ ਸੌਰੀ ਡਿਸਪੈਚਰ ਹਾਇਰ ਕਰ ਲੈਂਦੇ ਆ, ਉੱਥੋਂ ਬੜੀ ਇਨਫੋਰਮੇਸ਼ਨ ਲੀਕ ਹੁੰਦੀ ਆ। ਬਹੁਤ ਰੀਜ਼ਨਸ ਔਰ ਬਹੁਤ ਐਸੇ ਪੁਆਇੰਟਸ ਹੈਗੇ ਜਿੱਥੋਂ ਕਿ ਇਨਫੋਰਮੇਸ਼ਨ ਲੀਕ ਹੁੰਦੀ, ਕਿਉਂਕਿ ਜਿੰਨੀ ਦੇਰ ਤੱਕ ਤੁਹਾਡੀ ਇਨਫੋਰਮੇਸ਼ਨ ਲੀਕ ਨਹੀਂ ਨਾ ਹੁੰਦੀ, ਉਨੀ ਦੇਰ ਤੱਕ ਤੁਸੀਂ ਇਸ ਪ੍ਰੋਬਲਮ ਦਾ ਸ਼ਿਕਾਰ ਨਹੀਂ ਬਣਦੇ। ਔਰ ਬਹੁਤ ਜਾਣਿਆਂ ਨਾਲ ਜਦੋਂ ਮੈਨੂੰ ਕਾਲ ਆਉਂਦੀ ਆ, ਗੱਲ ਕਰਦੇ ਆ, ਨਹੀਂ ਭਾਜੀ ਅਸੀਂ ਤਾਂ ਕੋਈ ਇੱਦਾਂ ਦਾ ਕੰਮ ਨਹੀਂ ਕੀਤਾ, ਅਸੀਂ ਤਾਂ ਕਿਸੇ ਦਾ ਅਸੀਂ ਤਾਂ ਕਦੀ ਕੋਈ ਮਾੜਾ ਕੰਮ ਨਹੀਂ ਕੀਤਾ। ਉਹ ਯਾਰ ਇਹ ਨਹੀਂ ਗੱਲ ਹੈਗੀ, ਤੁਸੀਂ ਆਪਣੇ ਵੱਲੋਂ ਸਹੀ ਕਰ ਰਹੇ ਹੈਗੇ, ਪਰ ਹੋ ਸਕਦਾ ਕਿ ਤੁਸੀਂ ਜਿਨ੍ਹਾਂ ਨਾਲ ਕੰਮ ਕਰ ਰਹੇ ਆ ਉਹਨਾਂ ਦੇ ਵਿੱਚ ਕੋਈ ਇੱਦਾਂ ਦਾ ਬੰਦਾ ਹੋਵੇ ਜਿਹੜਾ ਕਿ ਤੁਹਾਡੀ ਇਨਫੋਰਮੇਸ਼ਨ ਬਾਹਰ ਦੇ ਰਿਹਾ ਹੈਗਾ, ਜਿਹੜਾ ਕਿ ਤੁਹਾਨੂੰ ਜਿਹਨੂੰ ਪਤਾ ਤੁਸੀਂ ਕਿੰਨੇ ਕੁ ਵਲਨਰੇਬਲ ਹੈਗੇ ਆ। ਸੋ ਸਾਡਾ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਹੈਗੀ ਆ ਕਿ ਅਸੀਂ ਆਪਣਾ ਬੇਸਿਕ ਜਿਹੜਾ ਸਾਡਾ ਕੰਮ ਹੈਗਾ, ਅਸੀਂ ਬੇਸਿਕ ਕੰਮ ਨੂੰ ਕਰਦੇ ਨਹੀਂ ਗੇ, ਅਸੀਂ ਬੇਸਿਕ ਚੀਜ਼ ਨੂੰ ਫੋਲੋ ਨਹੀਂ ਕਰਦੇ। ਇਸ ਕਰਕੇ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਸਾਡੇ ਨਾਲ ਵਾਪਰਦੀਆਂ।
ਜੀ ਜੀ ਆਪਣੇ ਕਾਲਰਸ ਉਹਨਾਂ ਨਾਲ ਗੱਲ ਕਰਦੇ ਹਾਂ। ਜਿਮੀ ਜੁੜੇ ਹੋਏ ਨੇ। ਹਾਂਜੀ ਜਿਮੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਮੈਂ ਐਜ਼ ਅ ਕੰਪਨੀ ਡਰਾਈਵਰ ਸਾਡੇ ਲਈ ਕੀ ਡਿਊ ਡਿਲੀਜੈਂਸ ਹੋ ਸਕਦੀ ਹੈ ਕਿ ਮੈਂ ਇਹ ਕਾਰਗੋ ਥੈਫਟ ਦੇ ਵਿੱਚ ਨਾ ਫਸ ਸਕਾਂ? ਕਿਉਂਕਿ ਸਾਨੂੰ ਤਾਂ ਜਿਹੜੀ ਡਿਸਪੈਚ ਆਈ ਹੈ ਕਿ ਇੱਥੋਂ ਪਿਕਅਪ ਕਰ ਲਓ, ਉਹੀ ਚੱਕਣਾ।
ਨਹੀਂ, ਐਜ਼ ਅ ਕੰਪਨੀ ਡਰਾਈਵਰ ਤਾਂ ਦੇਖੋ ਤੁਹਾਡਾ ਜਦੋਂ ਤੁਸੀਂ ਡਰਾਈਵਰ ਹੈਗਾ ਬਹੁਤ ਵੱਡਾ ਰੋਲ ਅਦਾ ਕਰ ਸਕਦੇ ਆ ਤੁਸੀਂ। ਜਦੋਂ ਤੁਸੀਂ ਕਿਸੇ ਡੌਕ ਤੇ ਜਾਂਦੇ ਆ, ਤੁਹਾਡੇ ਨਾਲ ਕਿੱਦਾਂ ਬਿਹੇਵ ਹੋ ਰਿਹਾ, ਤੁਹਾਨੂੰ ਲੁਕਾ ਕੇ ਚੀਜ਼ ਕੀਤੀ ਜਾ ਰਹੀ ਆ, ਕਿਉਂਕਿ ਡਰਾਈਵਰ ਇੱਕ ਜਿਹੜਾ ਐਸਾ ਇਨਸਾਨ ਹੈਗਾ ਜਿਹੜਾ ਕਿ ਫਸਟ ਹੈਂਡ ਦੇਖ ਰਿਹਾ ਕਿ ਬਾਹਰ ਕੀ ਹੋ ਰਿਹਾ। ਜੇ ਉਹ ਆਪਣੇ ਮਾਲਕ ਨੂੰ, ਆਪਣੀ ਕੰਪਨੀ ਨੂੰ ਅਗਾਹ ਨਹੀਂ ਕਰਦਾ ਕਿ ਯਾਰ ਮੈਂ ਇੱਥੇ ਆਇਆ ਸੀਗਾ, ਮੈਨੂੰ ਲੱਗ ਰਿਹਾ ਕਿ ਇੱਥੇ ਕੋਈ ਪ੍ਰੋਬਲਮ ਹੈਗੀ ਹੈ ਡੌਕ ਤੇ, ਜਾਂ ਮੈਨੂੰ ਲੱਗ ਰਿਹਾ ਕਿ ਇੱਥੇ ਕੋਈ ਇਸ਼ੂ ਹੈਗਾ, ਜਾਂ ਇਹ ਲੋਡ ਮੈਨੂੰ ਦੇਖਣ ਨਹੀਂ ਦੇ ਰਹੇ, ਜਾਂ ਮੈਨੂੰ ਕਾਊਂਟ ਨਹੀਂ ਕਰਨ ਦੇ ਰਹੇ, ਜਾਂ ਮੈਨੂੰ ਬਹੁਤ ਚੀਜ਼ਾਂ ਹੈਗੀਆਂ ਜਿਹੜੀਆਂ ਡਰਾਈਵਰ ਦੇ ਪੱਖੋਂ ਤੁਸੀਂ ਕੰਪਨੀ ਦੇ ਨਾਲ ਸ਼ੇਅਰ ਕਰ ਸਕਦੇ ਆ, ਜਿਹੜਾ ਕਿ ਕੰਪਨੀ ਨੂੰ ਇਹ ਸਮਝਾਇਆ ਜਾ ਸਕੇ ਕਿ ਜੋ ਵੀ ਕੁਛ ਇੱਥੇ ਹੋ ਰਿਹਾ ਜਾਂ ਮੈਂ ਕਰ ਰਿਹਾ, ਇਹ ਮੈਨੂੰ ਲੱਗ ਰਿਹਾ ਕਿ ਇਹਦੇ 'ਚ ਕੋਈ ਨਾ ਕੋਈ ਪ੍ਰੋਬਲਮ ਹੈਗੀ ਆ।
ਕਿਉਂਕਿ ਬਹੁਤ ਚੀਜ਼ਾਂ ਜਿਹੜੀਆਂ ਆ, ਜਦੋਂ ਇਦਾਂ ਦੇ ਕੰਮ ਹੁੰਦੇ ਆ, ਡਰਾਈਵਰ ਨੂੰ ਦੱਸੀਆਂ ਜਾਂਦੀਆਂ ਆ, ਉਹ ਕੰਪਨੀ ਦੇ ਓਨਰ ਤੱਕ ਨਹੀਂ ਵੀ ਪਹੁੰਚਦੀਆਂ ਕਈ ਵਾਰੀ।
ਸਰ
ਜੀ
ਸੋ ਡੈਫੀਨਿਟਲੀ ਜਿਹੜਾ ਡਰਾਈਵਰ ਹੈਗਾ ਬਹੁਤ ਵੱਡਾ ਰੋਲ ਅਦਾ ਕਰ ਸਕਦਾ ਇਹਦੇ ਵਿੱਚ ਕਿ ਜਿਹੜੀ ਪ੍ਰੋਪਰ ਜਦੋਂ ਤੁਸੀਂ ਲੋਡ ਲੈਣ ਜਾਂਦੇ ਆ, ਪ੍ਰੋਪਰ ਚੀਜ਼ਾਂ ਤੁਸੀਂ ਕਰਦੇ ਆ, ਲੋਡ ਦੀ ਕਾਊਂਟਿੰਗ ਕਰਦੇ ਆ, ਸੋ ਉੱਥੇ ਤੁਹਾਨੂੰ ਜਿੱਥੇ ਵੀ ਤੁਹਾਨੂੰ ਗਲਤੀ ਲੱਗੀ, ਲੱਗਦਾ ਨਹੀਂ ਮੈਨੂੰ ਇਹ ਚੀਜ਼ ਜਿਹੜੀ ਆ ਇਹ ਦੱਸੀ ਜਾ ਰਹੀ ਹੈ ਢੰਗ ਨਾਲ, ਲੱਗਦਾ ਨਹੀਂ ਕਿ ਇਹ ਚੀਜ਼ ਜਿਹੜੀ ਆ ਮੇਰੇ ਨਾਲ ਕੀਤੀ ਜਾ ਰਹੀ ਹੈ ਢੰਗ ਦੇ ਨਾਲ, ਹਨਾ। ਸੋ ਉਹ ਜਿਹੜੀਆਂ ਚੀਜ਼ਾਂ ਹੈਗੀਆਂ ਉੱਥੇ ਤੁਸੀਂ ਉਸ ਚੀਜ਼ਾਂ ਦੇ ਉੱਤੇ ਮਤਲਬ ਕਿ ਦੱਸ ਕੇ ਤੇ ਇਹਨੂੰ ਕੰਟਰੋਲ ਕਰ ਸਕਦੇ।
ਸਰ, ਇਹੀ ਇਸੇ ਦੇ ਰਿਲੇਟਿਡ ਹੀ ਆ।
ਜੀ
ਹੈਲੋ।
ਹਾਂਜੀ ਜੀ, ਪੁੱਛੋ ਜਿਮੀ।
ਹਾਂਜੀ, ਕਿਉਂ ਇਹ ਤਾਂ ਚਲੋ ਹੋ ਗਈ ਸਰ ਰਿਪੋਰਟਿੰਗ ਦੀ ਗੱਲ, ਪਰ ਜੇ ਕੋਈ ਬਾਈ ਚਾਂਸ ਹੋ ਵੀ ਗਿਆ ਆ ਸਭ ਕੁਝ, ਕਈ ਵਾਰੀ ਬਲਾਈਂਡ ਸ਼ਿਪਮੈਂਟ ਹੁੰਦੀ ਹੈ ਜਾਂ ਕੁਝ ਹੁੰਦਾ, ਜੇ ਜੇ ਕੁਝ ਹੋ ਵੀ ਗਿਆ ਕਿ ਹਾਂ ਮੈਂ ਚੋਰੀ ਦਾ ਲੋਡ ਚੱਕ ਰਿਹਾ, ਪਰ ਮੈਨੂੰ ਤਾਂ ਕੁਝ ਪਤਾ ਹੀ ਨਹੀਂ, ਕਿਉਂਕਿ ਮੈਨੂੰ ਤਾਂ ਜਿੱਥੋਂ ਕਿਹਾ ਉਹ ਤਾਂ ਹੋ ਗਿਆ, ਪਰ ਫਿਰ ਮੈਂ ਇਸ ਟਰਬਲ ਦੇ ਵਿੱਚ ਹੋ ਸਕਦਾ? ਐਜ਼ ਅ ਕੰਪਨੀ ਡਰਾਈਵਰ ਕੋਈ ਵੀ ਇੱਦਾਂ ਟਰਬਲ ਦੇ ਵਿੱਚ ਹੋ ਸਕਦਾ ਕਿ ਉਹ ਜੇਲ੍ਹ ਟਾਈਮ ਉਹਨੂੰ ਫੇਸ ਕਰਨਾ ਪਵੇ, ਕਿਉਂਕਿ ਉਹਦੀ ਤਾਂ ਕੋਈ ਗਲਤੀ ਨਹੀਂ ਹੈਗੀ, ਹੁਣ ਤਾਂ ਜਿੱਥੇ ਕਿਹਾ ਉਹਨੇ ਉੱਥੇ ਚੱਕਿਆ।
ਇਹ ਤਾਂ ਦੇਖੋ, ਇਹ ਤਾਂ ਇਹ ਤਾਂ ਇਸ ਤਰ੍ਹਾਂ ਹੁੰਦਾ ਕਿ ਜੇ ਤਾਂ ਤੁਸੀਂ ਇਨੋਸੈਂਟ ਹੈਗੇ, ਠੀਕ ਹੈ ਨਾ, ਜੇ ਤੁਸੀਂ ਇਨੋਸੈਂਟ ਹੈਗੇ, ਤੁਸੀਂ ਕੁਝ ਨਹੀਂ ਕੀਤਾ, ਤੁਸੀਂ ਜਸਟ ਆਪਣੀ ਜੌਬ ਕਰ ਰਹੇ ਹੈਗੇ ਆ, ਤਾਂ I don't think so ਕਿ ਇਹਦੇ ਵਿੱਚ ਕੋਈ ਇਸ਼ੂ ਆਉਂਦਾ ਹੈਗਾ, ਕਿਉਂਕਿ ਲਾਅ ਐਨਫੋਰਸਮੈਂਟ ਜਦੋਂ ਇਨਵੈਸਟੀਗੇਟ ਕਰਦੀ ਹੈਗੀ ਆ ਤੇ ਲਾਅ ਐਨਫੋਰਸਮੈਂਟ ਮੋਸਟਲੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿੰਦੇ ਆ, ਠੀਕ ਹੈ ਨਾ। ਜੇ ਹੁਣ ਕਿਤੇ ਵੀ ਉਹਨੂੰ ਪਤਾ ਲੱਗੇ ਕਿ ਜਿਹੜਾ ਡਰਾਈਵਰ ਹੈਗਾ ਉਹ ਇਨਵੋਲਵਡ ਹੈਗਾ ਕਿਸੇ ਨਾ ਕਿਸੇ ਢੰਗ ਨਾਲ ਵਿੱਚ, ਜਾਂ ਉਹਨੂੰ ਪਤਾ ਸੀਗਾ, ਜਾਂ ਉਹਨੂੰ ਉਹਨੇ ਕੁਛ ਇਦਾਂ ਦਾ ਕੀਤਾ ਹੈਗਾ, ਤਾਂ ਡੈਫੀਨਿਟਲੀ ਉੱਥੇ ਇਸ਼ੂਜ਼ ਖੜੇ ਹੋ ਸਕਦੇ ਆ। ਪਰ ਜੇ ਤੁਸੀਂ ਇਨਵੋਲਵ ਨਹੀਂ ਹੈਗੇ ਜਾਂ ਤੁਹਾਡਾ ਇਨਵੈਸਟੀਗੇਸ਼ਨ ਦੇ ਵਿੱਚ ਤੁਸੀਂ ਆਪਣਾ ਪੂਰਾ ਉਹਨੂੰ ਕੋਆਪਰੇਟ ਕਰਦੇ ਹੈਗੇ ਆ, ਤੇ ਕੋਆਪਰੇਸ਼ਨ ਤੋਂ ਬਾਅਦ ਜੇ ਉਹਨਾਂ ਨੂੰ ਪਤਾ ਲੱਗਦਾ ਕਿ ਤੁਹਾਡੀ ਇਨਵੋਲਵਮੈਂਟ ਨਹੀਂ ਹੈਗੀ, ਤੁਸੀਂ ਮਤਲਬ ਕਿ ਅਣਜਾਣ ਹੈਗੇ ਇਸ ਚੀਜ਼ ਤੋਂ, ਤਾਂ definitely I don't think so ਕੋਈ ਇਸ਼ੂ ਖੜਾ ਹੁੰਦਾ।
ਜੀ, ਓਕੇ, thank you Jimmy. ਅਗਲੇ ਕਾਲਰ ਨੇ ਅਭੀ, ਅ, ਤੇ ਸਰੋਤੇ ਤੁਸੀਂ ਵੀ ਕਾਲ ਕਰ ਸਕਦੇ ਹੋ, ਤੁਹਾਡਾ ਵੀ ਕੋਈ ਸਵਾਲ ਆ, ਤੁਸੀਂ ਵਿਚਾਰ ਸ਼ੇਅਰ ਕਰਨੇ ਆ ਆਪਣੇ, ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ ਤੇ ਕਾਲ ਸਕਦੇ। ਹਾਂਜੀ ਅਭੀ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ। Punjabi Radio ਟੀਮ ਤੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਆਹ ਪ੍ਰੋਗਰਾਮ ਸੁਣ ਰਿਹਾ ਸੀਗਾ ਭਾਜੀ ਮੈਂ, ਤੇ ਉਹ ਅਮ, ਆਪਣੇ ਭਾਜੀ ਹੁਣੀ ਕਰ ਰਹੇ ਸੀਗੇ ਤਾਂ ਵੀ ਕਾਰਗੋ ਥੈਫਟ ਹੁੰਦਾ ਹੈਗਾ,
ਸਤਿ ਸ਼੍ਰੀ ਅਕਾਲ।
ਹੂੰ ਹੂੰ
ਤੇ ਇਹਦੇ ਵਿੱਚ ਇਹ ਹੁੰਦਾ ਵੀ ਜਿੱਦਾਂ ਬ੍ਰੋਕਰ ਦੇ ਨਾਲ ਸਾਡਾ ਐਗਰੀਮੈਂਟ ਹੋਇਆ ਹੁੰਦਾ ਕੈਰੀਅਰ ਦਾ ਨਾ ਜਿੱਦਾਂ, ਤੇ ਉਹਦੇ ਨਾਲ ਇਹ ਹੁੰਦਾ ਵੀ ਜਿੱਦਾਂ ਬ੍ਰੋਕਰ ਨੇ ਲੋਡ ਬੁੱਕ ਕਰ ਲਿਆ ਤੇ ਉਹਦਾ ਜਿਹੜਾ ਕੈਰੀਅਰ ਲੋਡ ਚੁੱਕਣ ਜਾ ਰਿਹਾ ਆ, ਠੀਕ ਹੈ ਨਾ ਗੱਲ, ਉਹ ਕਮਿਊਨੀਕੇਸ਼ਨ ਜਿਹੜਾ ਸ਼ਿਪਰ ਹੈਗਾ ਉਹਦੇ ਉਹਦੇ ਕੋਲ ਪੂਰੀ ਇਨਫੋਰਮੇਸ਼ਨ ਜਾਣੀ ਚਾਹੀਦੀ ਹੈ ਬ੍ਰੋਕਰ ਵੱਲੋਂ ਵੀ ਹਾਂ ਵੀ ਇਸ ਕੈਰੀਅਰ ਦਾ ਬੰਦਾ ਮੇਰੇ ਕੋਲ ਆ ਰਿਹਾ ਡਾਇਰੈਕਟਲੀ।
ਹੂੰ
ਜੇ ਲੱਗਦਾ ਵੀ ਕੋਈ ਥਰਡ ਪਰਸਨ ਆ ਰਿਹਾ ਜਾਂ ਕੋਈ ਹੋਰ ਪਾਸੇ, ਕਿਉਂਕਿ ਜਿਸ ਮੇਨ ਬ੍ਰੋਕਰ ਦਾ ਲੋਡ ਹੈਗਾ ਆ ਤੇ ਉਹ ਸ਼ਿਪਰ ਕੋਲ ਜਾ ਕੇ ਉਹ ਕੋਈ ਹੋਰ ਸ਼ੋਅ ਹੁੰਦਾ ਹੈ, ਸ਼ੋਅ ਅਪ ਹੁੰਦਾ ਹੈਗਾ, ਡਿਫਰੈਂਟ ਸ਼ੋਅ ਹੁੰਦਾ, ਅੰਟਿਲ ਜੇ ਬ੍ਰੋਕਰ ਜਾਣਦਾ ਹੋਵੇ ਵੀ ਹਾਂ ਮੈਨੂੰ ਐਸ ਬ੍ਰੋਕਰ ਨੇ ਗਾਂਹ ਲੋਡ ਸ਼ਿਪ ਕੀਤਾ ਹੈਗਾ, ਤੇ then ਉਹ ਫਿਰ ਇਸ ਚੀਜ਼ ਦੇ ਵਿੱਚ ਵੈਰੀਫਿਕੇਸ਼ਨ ਹੋ ਸਕਦੀ ਵੀ ਹਾਂ ਵੀ ਲੋਡ ਬੰਦਾ ਗਲਤ ਆਇਆ ਤਾਂ ਉਹਨੂੰ ਲੋਡ ਨਾ ਡਿਲੀਵਰ ਕਰ ਜਾਂ ਉਹਨੂੰ ਪਿਕਅਪ ਕਰਨ ਦੇਣ ਜਾਂ ਕਿੱਦਾਂ ਵੀ ਹੈਗਾ, ਠੀਕ ਹੈ ਨਾ। ਇਸ ਗੱਲ ਤੋਂ ਫਿਰ ਚੋਰੀ ਕੀਤਾ ਬਚਿਆ ਜਾ ਸਕਦਾ, ਠੀਕ ਹੈ ਜੀ।
ਆਹ ਚੀਜ਼ ਹੈਗੀ। ਤੇ ਇੱਕ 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 ਹੈਗਾ ਹੋਰ ਦੂਸਰਾ, ਦੂਸਰੇ ਨੰਬਰ ਤੇ ਇਹ ਹੈਗਾ ਆ ਕਿ ਜਿੱਦਾਂ ਆਪਣੇ ਜਿੱਦਾਂ ਹੁਣ ਅ, ਅ, ਬਾਹਰੋਂ ਬੰਦੇ ਚੋਰੀ ਕਰਦੇ ਹੈਗੇ ਲੋਡ, ਉਹ ਆਪਣੇ ਅ, ਅ, ਕਹਿੰਦੇ ਵੀ ਇੰਡੀਆ ਤੋਂ ਚੋਰੀ ਹੁੰਦਾ ਜਾਂ ਸਮਥਿੰਗ ਕਰ ਕਰ ਲੈਂਦੇ ਹੈ ਆਪਣੇ ਰਜਿ- ਆਪਣੇ ਕੀ ਉਹਨੂੰ ਕਹਿੰਦੇ ਆ, ਪ੍ਰੋਗਰਾਮ ਚੱਲਦਾ ਸੀ ਇੱਕ ਦਿਨ ਟਰੱਕ ਤੇ, ਟਰੱਕਾਂ ਬਾਰੇ ਅ, ਅਰਿੰਦਰ ਭਾਜੀ ਨੇ ਦੱਸਿਆ ਸੀਗਾ ਕਿ ਉਹ ਕੋਈ ਇਨਫੋਰਮੇਸ਼ਨ ਹੁੰਦੀ ਆ, ਜਿੱਦਾਂ ਸ਼ਿਪਰ ਦੇ ਉੱਪਰ ਆਪਣੀ ਤੁਸੀਂ ਵੈਰੀਫਾਈ ਕਰ ਲਓ ਤੇ ਉਹਦੇ ਨਾਲ ਫਿਰ ਤੁਹਾਡੀ ਇਨਫੋਰਮੇਸ਼ਨ ਜਿਹੜੀ ਮੈਚ ਕਰਦੀ ਹੈ ਰੈਕੋਰਡ ਦੇ ਨਾਲ, ਤੇ ਉਹ ਬੰਦੇ ਨੂੰ ਫਿਰ ਇਹ ਹੋ ਜਾਂਦਾ ਵੀ ਹਾਂ ਵੀ ਮੇਰੀ ਇਨਫੋਰਮੇਸ਼ਨ ਸਹੀ ਹੈ।
ਜੀ।
ਜੇ ਨਹੀਂ ਮੈਚ ਕਰਦੀ ਹੈਗੀ ਤੇ ਤੁਸੀਂ ਫਿਰ ਇਹ ਨਾ ਹੋ ਜਾਂਦਾ ਵੀ ਹਾਂ ਵੀ ਤੁਹਾਡੀ ਇਨਫੋਰਮੇਸ਼ਨ ਚੇਂਜ ਹੋਈ ਹੈ, that means ਤੁਸੀਂ ਅਹ, ਤੁਹਾਡਾ ਨਾ ਤੁਹਾਡਾ ਫਰਾਡ ਚੱਲ ਰਿਹਾ ਕਿਸੇ ਪਾਸੇ ਸਮ ਹੋ, ਤਾਂ ਤੁਸੀਂ ਉਸ ਚੀਜ਼ ਨੂੰ ਫਿਰ ਆਪਣੇ ਉੱਤੇ ਵਰਕ ਕਰਕੇ ਤਾਂ ਆਪਣਾ ਆਪਣੇ ਨੂੰ ਸੇਫ ਕਰ ਸਕਦੇ ਹੋ ਜਾਂ ਪ੍ਰੋਟੈਕਟ ਕਰ ਸਕਦੇ ਹੋ। ਬਾਕੀ ਐਫ ਐਮ ਸੀ ਐਸ ਤੇ ਵੀ ਡਿਪੈਂਡ ਕਰਦਾ ਜੀ, ਉਹ ਥੋੜ੍ਹੇ ਸਟ੍ਰਿਕਟ ਘੱਟ ਹੈਗੇ ਆ। ਅਗਰ ਉਹ ਸ- ਜ਼ਿਆਦਾ ਸਟ੍ਰਿਕਟ ਹੋਣਗੇ, that means ਥੋੜ੍ਹਾ ਬਹੁਤਾ ਇਸ ਵਿੱਚ ਸੁਧਾਰ ਹੋ ਸਕਦਾ, ਅਦਰਵਾਈਜ਼ ਲੱਗਦਾ ਨਹੀਂ। ਇਸ ਜੇ ਜੇ ਨਹੀਂ ਉਹ ਵਰਕ ਕਰਨਗੇ, ਉਹਨਾਂ ਦੀ ਸਟ੍ਰਿਕਟਨੈਸ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਬਾਕੀ ਇੰਨਾ ਹੀ ਕਹਿਣਾ ਸੀ ਭਾਈ, ਧੰਨਵਾਦ ਜੀ, thank you.
ਜੀ, ਧੰਨਵਾਦ ਜੀ।
ਹਾਂਜੀ।
ਪ੍ਰੋਬਲਮ ਇਹ ਹੈਗੀ ਆ ਰਾਜਕਿਰਨ ਕਿ ਅਸੀਂ ਆਪ ਕੁਛ ਨਹੀਂ ਕਰਕੇ ਰਾਜੀ ਹੈਗੇ। ਆ ਜਿਹੜੀਆਂ ਜਿਹੜੀਆਂ ਚੀਜ਼ਾਂ ਕਹੀਆਂ, ਇੰਨੀ ਇਨਫੋਰਮੇਸ਼ਨ ਆ ਕਰੋ, ਵੈਰੀਫਿਕੇਸ਼ਨ ਕਰੋ, ਆ ਕਰੋ। ਜੇ ਪ੍ਰੋਪਰ ਬ੍ਰੋਕਰ ਦਾ ਪ੍ਰੋਪਰ ਟਰੱਕਿੰਗ ਕੰਪਨੀ ਲੋਡ ਕਰਦੀ ਆ, ਉਹ ਇਦਾਂ ਹੀ ਕਰਦੇ ਆ, ਉਹ ਸਾਰਾ ਕੁਝ ਉਹਦਾ ਪ੍ਰੋਪਰ ਢੰਗ ਦੇ ਨਾਲ ਹੁੰਦਾ ਆ। ਅੱਜ ਕੱਲ ਬ੍ਰੋਕਰ ਬਹੁਤ ਸਖਤ ਹੋ ਚੁੱਕੇ ਆ। ਤੁਹਾਡਾ ਮਾੜਾ ਜਿਹਾ ਡਬਲ ਬ੍ਰੋਕਰਿੰਗ ਦਾ, ਜਿਹੜਾ ਐਕਚੁਅਲ ਬ੍ਰੋਕਰ ਹੈਗਾ ਨਾ, ਇਹ ਸ਼ਿਪਰ ਹੈਗਾ, ਤੁਹਾਡਾ ਮਾੜਾ ਜਿਹਾ ਡਬਲ ਬ੍ਰੋਕਰਿੰਗ ਦਾ ਉਹਨੂੰ ਸ਼ੱਕ ਪੈਂਦਾ, ਉਸੇ ਵੇਲੇ ਤੁਹਾਡੇ ਤੇ ਰਿਪੋਰਟ ਫਾਈਲ ਹੋ ਜਾਂਦੀ ਆ। ਬਹੁਤ ਕੰਪਨੀਆਂ ਨਾਲ ਐਸਾ ਹੋ ਰਿਹਾ ਇਸ ਵੇਲੇ ਕਿ ਜਦੋਂ ਡਬਲ ਬ੍ਰੋਕਰਿੰਗ ਕਰਦੇ ਆ, ਤੁਹਾਡਾ ਜਿਹੜਾ ਹੈ ਨਾ ਉਸੇ ਵੇਲੇ ਤੁਹਾਡੇ ਤੇ ਰਿਪੋਰਟ ਫਾਈਲ ਹੋ ਜਾਂਦੀ ਆ, ਤੁਹਾਨੂੰ ਲੋਡ ਮਿਲਣੇ ਬੰਦ ਹੋ ਜਾਂਦੇ ਆ। ਬ੍ਰੋਕਰ ਕਮਿਊਨਿਟੀ ਇਹਦੇ ਉੱਤੇ ਬਹੁਤ ਜ਼ਿਆਦਾ ਸਖਤ ਹੋ ਰਹੀ ਆ। ਸਾਡੀਆਂ ਟਰੱਕਿੰਗ ਕੰਪਨੀਆਂ ਬਹੁਤ ਲੀਨੀਅੰਟ ਆ। ਜਦੋਂ ਇੱਕ ਵਾਰੀ ਮਾੜਾ ਜਿਹਾ ਲੋਡ ਮਿਲ ਜਾਂਦਾ, ਸੌ, ਦੋ ਸੌ, ਪੰਜ ਸੌ ਡਾਲਰ ਵੱਧ ਮਿਲ ਜਾਂਦਾ, ਅਸੀਂ ਤਾਂ ਘਰਦਿਆਂ ਨੂੰ ਵੀ ਨਹੀਂ ਦੱਸਦੇ ਵੀ ਲੋਡ ਮਿਲ ਗਿਆ, ਅਸੀਂ ਤਾਂ ਭੱਜ ਲੈਂਦੇ ਉਸੇ ਵੇਲੇ। ਇਹ ਪ੍ਰੋਬਲਮ ਆ ਸਾਡੀ। ਸਾਡੀ ਪ੍ਰੋਬਲਮ ਇਹ ਨਹੀਂ ਕਿ ਬ੍ਰੋਕਰ ਨਹੀਂ ਦੇਖ ਰਿਹਾ ਜਾਂ ਹੋਰ ਨਹੀਂ ਦੇਖ ਰਿਹਾ। ਪਹਿਲਾਂ ਅਸੀਂ ਗਲਤ ਕੰਮ ਕੀਤਾ ਹੁੰਦਾ, ਦੂਜਾ ਅਸੀਂ ਫਿਰ ਲੋਡ ਚੱਕ ਕੇ ਭੱਜਣ ਦੀ ਕਰਦੇ ਆ, ਅਸੀਂ ਕਿਸੇ ਨੂੰ ਦੱਸਦੇ ਪੁੱਛਦੇ ਨਹੀਂ ਵੀ ਸਾਡਾ ਆਹ ਕੰਮ ਹੋ ਗਿਆ, ਇੱਦਾਂ ਹੋ ਗਿਆ। ਸੋ ਇਹ ਪ੍ਰੋਬਲਮ ਹੈਗੀ ਆ। ਇਹ ਪ੍ਰੋਬਲਮ ਨੂੰ ਸੋਲਵ ਕਰਨ ਨੂੰ ਤੁਹਾਨੂੰ ਜਿਹੜੀਆਂ ਸਾਈਟਾਂ ਤੁਹਾਨੂੰ ਅਵੇਲੇਬਲ ਆ, ਜਿਹੜੀਆਂ ਤੁਹਾਨੂੰ ਸਰਵਿਸਿਜ਼ ਅਵੇਲੇਬਲ ਆ, ਉਹਨੂੰ ਯੂਜ਼ ਕਰੋ। ਉਹਨੂੰ ਯੂਜ਼ ਕਰਕੇ ਉੱਥੇ ਪ੍ਰੋਪਰ ਢੰਗ ਦੇ ਨਾਲ ਆਪਣਾ ਰਿਵਿਊਜ਼ ਪਾਓ। ਕਿਉਂ ਨਹੀਂ ਤੁਸੀਂ ਬ੍ਰੋਕਰ ਦੇ ਰਿਵਿਊ ਪਾਉਂਦੇ ਬਈ ਜਾ ਕੇ? ਜੇ ਤੁਹਾਡੇ ਕੋਲ ਕੋਈ ਬ੍ਰੋਕਰ ਚੰਗਾ ਕੰਮ ਕਰ ਰਿਹਾ, ਉਹਦੇ ਚੰਗੇ ਰਿਵਿਊ ਪਾਓ, ਜੇ ਕੋਈ ਮਾੜਾ ਕਰ ਰਿਹਾ, ਉਹਦੇ ਮਾੜੇ ਰਿਵਿਊ ਪਾਓ, ਤਾਂ ਕਿ ਅਗਲਾ ਬੰਦਾ ਜਿਹੜਾ ਆ ਉਹ ਉਹਨੂੰ ਦੇਖ ਕੇ ਉਹਦੇ ਕੋਲੋਂ ਪਿੱਛੇ ਹਟ ਜਾਵੇ।
ਸਹੀ ਗੱਲ।
ਇਹ ਬ੍ਰੋਕਰ ਵੀ ਤਾਂ ਇਹੋ ਹੀ ਕਰ ਰਹੇ ਆ ਨਾ। ਜਦੋਂ ਕੋਈ ਇੱਕ ਬ੍ਰੋਕਰ ਤੁਹਾਡੇ ਖਿਲਾਫ ਰਿਪੋਰਟ ਪਾਉਂਦਾ, ਦੂਜੇ ਸਾਰੇ ਬ੍ਰੋਕਰ ਉਸ ਰਿਪੋਰਟ ਨੂੰ ਪੜ੍ਹ ਕੇ ਤੁਹਾਨੂੰ ਲੋਡ ਨਹੀਂ ਦਿੰਦੇ। ਤੇ ਕੀ ਗੱਲ, ਤੁਸੀਂ ਤੁਹਾਨੂੰ ਕੀ ਪ੍ਰੋਬਲਮ ਹੈ? ਤੁਸੀਂ ਕਿਉਂ ਨਹੀਂ ਬ੍ਰੋਕਰ ਦਾ ਕ੍ਰੈਡਿਟ ਪਾਉਂਦੇ, ਕਿਉਂ ਨਹੀਂ ਬ੍ਰੋਕਰ ਦੇ ਰਿਵਿਊ ਪਾਉਂਦੇ, ਤਾਂ ਕਿ ਦੂਜਾ ਬੰਦਾ ਉਹਨੂੰ ਪੜ੍ਹ ਕੇ ਨਾ ਉਹਦਾ ਲੋਡ ਚੱਕੇ? ਮਤਲਬ ਯਾਰ ਮੈਨੂੰ ਹੈਰਾਨੀ ਹੁੰਦੀ ਹੈ ਕਿ ਪੰਦਰਾਂ ਹਜ਼ਾਰ ਬ੍ਰੋਕਰ ਜਿਹੜਾ ਉਹ ਇੱਕ ਪੁਆਇੰਟ ਤਿੰਨ ਮਿਲੀਅਨ ਕੈਰੀਅਰ ਨੂੰ ਅੱਗੇ ਲਾਈ ਫਿਰਦਾ ਹੈ ਔਰ ਇੱਕ ਪੁਆਇੰਟ ਤਿੰਨ ਮਿਲੀਅਨ ਕੈਰੀਅਰ ਜਿਹੜਾ ਹੱਥ ਜੋੜ ਕੇ ਖੜਾ ਹੈ।
ਹੂੰ। ਹੂੰ ਜੀ, ਬਿਲਕੁਲ। ਹਰਜੀਤ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਰਾਜਕਰਨ ਜੀ, ਹਰਜੋਤ ਜੀ ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੋਸਟ ਭਾਜੀ ਨੇ ਗੱਲਾਂ ਦੱਸ ਹੀ ਦਿੱਤੀਆਂ ਸਾਰੀਆਂ, ਵਿੱਚ ਵਿੱਚ ਕਰੀ ਜਾਂਦੇ ਆ ਸਾਰੀਆਂ ਟਰੱਕਿੰਗ ਵੀਰਾਂ ਲਈ। ਮੇਰੀ ਮੇਰੀ ਲਾਈਨ ਡਿਫਰੈਂਟ ਆ, ਪਰ ਜਿਹੜਾ ਫਰਾਡ ਹੋ ਰਿਹਾ ਉਹ ਫਰਾਡ 'ਚ ਆਪਾਂ ਸਾਰੇ ਜ਼ਿੰਮੇਵਾਰ ਆ। ਆਪਣੇ Punjabi ਲੋਕ ਠੀਕ ਆ, ਸਾਰੇ ਅਸੀਂ ਕਮਾਉਣ ਆਏ ਆ, ਪਰ ਟੇਕ ਕੇਅਰ ਨਹੀਂ ਕਰਦੇ। ਜਦੋਂ ਕੋਈ ਫਰਾਡ ਹੁੰਦਾ ਉਹਦੀ ਰਿਪੋਰਟ ਕਰਨੀ ਸਾਨੂੰ ਹੋਰ ਤਰ੍ਹਾਂ ਲੱਗਦੀ ਆ, ਰਿਪੋਰਟ ਕਰਨੀ ਗੁਰੇਜ਼ ਕਰ ਲੈਂਦੇ ਆ। ਉਹ ਰਿਪੋਰਟ ਜ਼ਰੂਰੀ ਕਰਨੀ ਚਾਹੀਦੀ ਆ ਤਾਂ ਕਿ ਉਸ ਬੰਦੇ ਦਾ ਜਿਹਨੇ ਕੀਤਾ ਆ ਉਹਦਾ ਰੈਕੋਰਡ ਵਿੱਚ ਆ ਜਾਏ ਤੇ ਦੂਜਾ ਬੰਦਾ ਚੈੱਕ ਕਰ ਲਵੇ ਕੀ ਕੀਤਾ ਸੀ ਇਹਨੇ।
ਉਹਦੀ ਵੀਡੀਓ ਪਾ ਲੈਣੀ ਹੁੰਦੀ ਆ, ਰਿਪੋਰਟ ਨਹੀਂ ਕਰਨੀ ਹੁੰਦੀ।
ਤੇ ਹਾਂਜੀ, ਰਿਪੋਰਟ ਆਪਾਂ ਵੀਡੀਓ ਬਣਾ ਦਿੰਦੇ ਆ, ਕਿਉਂਕਿ ਕੀ ਹੈ, ਸਾਡੇ ਹੁਣ ਕਿਸੇ ਨੇ ਫਰਾਡ ਕੀਤਾ ਸੀਗਾ, ਉਹ ਅੱਜ ਤੋਂ ਪੰਜ ਸਾਲ ਪਹਿਲਾਂ ਕੀਤਾ ਸੀ, ਮੈਂ ਪੈਰਵਾਈ ਕੀਤੀ ਪੂਰੀ, ਤੇ ਪੰਜਾਂ ਸਾਲਾਂ ਬਾਅਦ ਥੋੜ੍ਹੇ ਥੋੜ੍ਹੇ ਪੈਸੇ ਆਉਣ ਲੱਗ ਪਏ, ਪਤਾ ਨਹੀਂ ਕਿੱਦਾਂ ਆਏ, ਮੈਨੂੰ ਤਾਂ ਚੇਤਾ ਹੀ ਭੁੱਲਿਆ ਸੀ। ਉਹ ਸੀਗਾ ਜਿੰਨੇ ਕੁ ਲਾਏ ਸੀਗੇ ਮਿਲ ਗਏ।
ਜੀ।
ਹੁਣ ਕਿਸੇ ਨੇ ਕੀਤਾ ਤੇ ਮੈਂ ਪੁਲਿਸ ਨੂੰ ਕਿਹਾ ਸੱਦ ਕੇ ਵੀ ਮੈਂ ਕਿਹਾ ਵੀ ਕੀ ਮਿਲੇਗਾ, ਇਹਨੇ ਜੋ ਕੀਤਾ ਆ ਉਹਦਾ ਤਾਂ ਕੁਛ ਹੈ ਹੀ ਨਾ, ਕਾਰ ਆ ਉਹਦੇ ਕੋਲ, ਨਾ ਉਹਦੇ ਕੋਲ ਘਰ ਵਾ, ਕਿੱਦਾਂ ਮਿਲਣਗੇ?
ਅੱਛਾ।
ਕਹਿੰਦਾ ਨਹੀਂ, ਕਹਿੰਦਾ ਕਦੀ ਵੀ ਉਸ ਬੰਦੇ ਦੀ ਲਾਟੋ ਨਿਕਲੀ, ਕਦੀ ਵੀ ਉਹਨੂੰ ਜੋਬ ਮਿਲੀ, ਕਦੀ ਵੀ ਉਹਨੂੰ ਕਿਤੇ ਗਿਫਟ ਆਇਆ, ਕਦੀ ਵੀ ਉਹਨੇ ਕੈਸ਼ ਕਰਾਇਆ, ਉਹ ਤੁਹਾਡੇ ਪੈਸੇ ਮਿਲਣੇ ਸੰਭਵ ਆ ਅਗਰ ਤੁਸੀਂ ਰਿਪੋਰਟ ਕਰੋਗੇ, ਕਿਉਂਕਿ ਹਰ ਚੀਜ਼ ਲੀਨ ਪੈ ਜਾਂਦੀ ਜੋ ਵੀ ਆ।
ਹੂੰ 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 ਪੱਕੀ ਲੀਨ ਪੈ ਜਾਂਦੀ ਆ।
ਅਸੀਂ ਸਾਰੇ ਜਿੰਨੇ ਵੀ ਆ, ਅਸੀਂ ਕੋਰਟ ਜਾਣੋਂ ਝਿਜਕਦੇ ਆ, ਉਹ ਨਹੀਂ ਜੀ ਸਾਡੇ ਕੋਲ ਟਾਈਮ ਨਹੀਂ, ਟਾਈਮ ਖਰਾਬ ਹੋ ਜਾਊਗਾ। ਉਹ ਜਦੋਂ ਜਾਣੋਗੇ ਤੁਸੀਂ ਦੂਜੇ ਦਾ ਭਲਾ ਹੋ ਜਾਊਗਾ, ਇੱਕ ਆਪਣਾ ਵੀ ਕਰ ਰਹੇ ਆ ਤੇ ਦੂਜੇ ਦਾ ਵੀ ਭਲਾ ਕਰ ਰਹੇ ਆ। ਜਦੋਂ ਤੁਸੀਂ ਉਹਦੇ ਅਗੇਂਸਟ ਕਿਸੇ ਬ੍ਰੋਕਰ ਦੇ ਅਗੇਂਸਟ ਕਰੋਗੇ ਜਿਹਨੇ ਫਰਾਡ ਕੀਤਾ। ਇਹ ਜਿੰਨੇ ਫਰਾਡ ਹੁੰਦੇ ਆ ਤੁਸੀਂ ਪਲੀਜ਼ ਇਨਫੋਰਮ ਜ਼ਰੂਰ ਕਰੋ, ਪੁਲਿਸ ਰਿਪੋਰਟ ਜ਼ਰੂਰ ਬਣਾਓ, ਉਹਦੀ ਪੈਰਵਾਈ ਕਰੋ। ਕੋਈ ਤਾਂ ਹੀ ਇੰਡਸਟਰੀ ਚੱਲਣੀ ਆ। ਜਦੋਂ ਤੁਸੀਂ Punjabi, ਉਹਨਾਂ ਨੂੰ ਪਤਾ ਲੱਗ ਜਾਂਦਾ ਓਏ Punjabi ਕਿੱਥੇ ਜਾਂਦੇ ਕੋਰਟ 'ਚ, ਉਹ ਇਹਨਾਂ ਨੂੰ ਛੱਡੋ। ਇਹ ਟਿਕਟਾਂ ਦੇਣ ਵਾਲੇ ਵੀ ਏਦਾਂ ਹੀ ਕਰਦੇ ਆ, ਪੁਲਿਸ ਵਾਲੇ ਜਦੋਂ ਰੋਕਦੇ ਆ ਨਾ, ਉਹ ਕਹਿੰਦੇ ਇਹਨੂੰ ਦੇ ਦਿਓ ਟਿਕਟ, ਦੂਜਿਆਂ ਨੂੰ ਨਾ ਰੋਕੋ, ਕਿਉਂਕਿ ਉਹਨਾਂ ਕੋਲ ਹੈ ਹੀ ਕੁਛ ਨਹੀਂ, ਇਹਨਾਂ ਨੂੰ ਤਾਂ ਦੇ ਦੇਣੇ ਫਟਾਫਟ। ਆਪਣੇ ਨੂੰ ਜ਼ਿਆਦਾ ਰੋਕਦੇ, ਉਹਨਾਂ ਨੂੰ ਪਤਾ ਇਹਨੂੰ ਕੋਈ ਜਾਣਾ ਨਹੀਂ ਇਹਨਾਂ ਨੇ ਕੋਰਟ 'ਚ। ਉਹ ਗੋਰਿਆਂ ਨੇ ਕੋਰਟ 'ਚ ਜਾਣਾ, ਕਾਲਿਆਂ ਨੇ ਕੋਰਟ 'ਚ ਜਾਣਾ, ਉਹ ਪੁਲਿਸ ਵਾਲੇ ਦੇ ਵਿਚਾਰੇ ਉੱਦਾਂ ਹੀ ਡਿਸਮਿਸ, ਛੱਡੋ ਯਾਰ ਪਰੇ। ਇਹ ਦਿੰਦੇ ਆਪਣੇ ਨੂੰ ਰੋਕ ਕੇ ਦਿੰਦੇ ਸਪੈਸ਼ਲ, ਉਹਨੂੰ ਪਤਾ।
ਪੈਰਵਾਈ ਕਰਨੀ ਜ਼ਰੂਰੀ ਹੈ ਜੀ, ਮੁੱਕ ਦੀ ਗੱਲ ਇਹ ਆ ਜੀ।
ਬਿਲਕੁਲ ਜੀ, ਇਹ ਪੈਰਵਾਈ ਆਪਣੇ ਬੰਦਿਆਂ ਨੂੰ ਬੇਨਤੀ ਜ਼ਰੂਰ ਕਰੋ ਪਲੀਜ਼।
ਜੀ, thank you Harjeet ਜੀ।
ਤੇ ਨਾਲੇ ਜਿਹੜੇ ਫਰਾਡ ਤੁਸੀਂ ਦੱਸਿਆ ਨਾ, ਮਾੜੇ ਜਿਹੇ ਰਾਜਕਰਨ ਨੇ ਮੈਨੂੰ ਚੇਤਾ ਆ ਗਿਆ ਹੁਣੇ, ਉਹ ਜਿਹੜਾ ਜਿਹੜਾ ਆਨਲਾਈਨ ਫਰਾਡ ਆ ਨਾ, ਬਹੁਤ ਜ਼ਿਆਦਾ ਚੱਲਿਆ, ਜਿਹੜਾ ਦੱਸਿਆ ਭਾਜੀ ਰਮਨ ਜੀ ਨੇ ਦੱਸਿਆ ਹਨਾ, ਜਿੱਦਾਂ ਉਹ ਕਰਦੇ ਆ ਬ੍ਰੋਕਰ ਈਮੇਲ ਭੇਜਦੇ ਆ ਆਰਡਰ ਵਾਸਤੇ ਜੀ।
ਜੀ ਹਾਂਜੀ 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 ਜ਼ਰੂਰ। ਹੂੰ ਹੂੰ ਆਡਿਟ ਆਡਿਟ ਲਈ ਜੀ ਜੀ ਹੂੰ ਹੂੰ
ਇਹ ਤੁਹਾਨੂੰ ਈਮੇਲ ਹਰ ਐਪ ਤੁਹਾਡੇ ਕੋਲ ਜਿੰਨੇ ਵੀ ਹੈਗੇ ਆ, ਤੁਸੀਂ Amazon ਦਾ ਲਓ, Netflix ਦਾ ਲਾ ਲਓ, ਕਿਤੇ ਵੀ ਕੋਈ ਵੀ ਹੈਗਾ ਤੁਹਾਡੇ ਕੋਲ ਐਪ ਡਾਊਨਲੋਡ ਕੀਤਾ ਆ ਫੋਨ ਤੇ, ਉਹਨਾਂ ਦੀਆਂ ਈਮੇਲ ਆਈ ਜਾਣੀ ਆ, ਤੁਹਾਡੀ ਪੇਮੈਂਟ ਗੋ ਥਰੂ ਨਹੀਂ ਹੋਈ, ਤੁਸੀਂ ਆਹ ਆਰਡਰ ਕੀਤਾ ਸੀ, ਆਹ ਦੁਬਾਰਾ ਅਪਡੇਟ ਕਰੋ, ਆਹ ਅਪਡੇਟ ਕਰੋ। ਉਹਨੂੰ ਨਾ ਖੋਲੋ ਜਿੰਨਾ ਚਿਰ ਤੁਹਾਨੂੰ ਫੋਨ ਕਾਲ ਨਹੀਂ ਆਉਂਦੀ।
Phone call, even phone call ਵੀ ਪੀਜੀ ਨਹੀਂ ਵਾਲੇ ਆਪਣਾ ਪੀਜੀ ਨਹੀਂ ਲਿਖ ਕੇ ਨੰਬਰ ਵਿੱਚ ਪਾਇਆ ਹੋਰ ਹੁੰਦਾ ਉਹਨਾਂ ਨੇ। ਉਹ ਫੋਨ ਕਾਲ ਵੀ ਖਿਆਲ ਰੱਖੋ ਹਰ ਚੀਜ਼ ਦਾ, ਮਤਲਬ ਇਹ ਐਕਸਟਰਾ ਕੇਅਰ ਕਰਨੀ ਪੈਣੀ ਇਹਨਾਂ ਚੀਜ਼ਾਂ ਦੀ। ਫਰਾਡ ਵਾਲੇ ਜਿਹੜੇ ਆ ਉਹ ਬਹੁਤ ਕੁਛ ਕਰਦੇ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਇਹ ਦੁਨੀਆ ਨੂੰ ਜਾਗਰੂਕ ਕਰਨ ਦਾ, ਪੰਜਾਬੀ ਕਮਿਊਨਿਟੀ ਨੂੰ ਜਾਗਰੂਕ ਕਰਨ ਦਾ ਧੰਨਵਾਦ ਜੀ, ਮਿਹਰਬਾਨੀ।
ਜੀ, ਧੰਨਵਾਦ ਹਰਜੋਤ ਜੀ, ਸ਼ੁਕਰੀਆ ਜੀ।
ਧੰਨਵਾਦ ਜੀ। ਬਿਲਕੁਲ, ਐਜ਼ ਏ ਅਮਰੀਕਨ ਸਿਟੀਜ਼ਨ ਜੇ ਤੁਹਾਨੂੰ ਲੱਗਦਾ ਵੀ ਕੋਈ ਬੰਦਾ ਗਲਤ ਕੰਮ ਕਰ ਰਿਹਾ ਤਾਂ ਤੁਹਾਡਾ ਫਰਜ਼ ਬਣਦਾ ਹੈ ਆਪਣੇ ਮੁਲਕ ਦੀ ਤਰੱਕੀ ਦੇ ਲਈ ਵੀ ਉਹਦਾ ਰਿਪੋਰਟ ਕਰੀਏ, ਹਨਾ। ਜੇ ਕੋਈ ਹੋਰ ਕਮਿਊਨਿਟੀ ਦਾ ਹੁੰਦਾ ਆਪਾਂ ਝੱਟ ਕਰਦੇ ਹਾਂ, ਜੇ ਫਿਰ ਆਪਣੇ ਦਾ ਹੁੰਦਾ ਸਾਡੇ ਨਾਲ ਵੀ ਵਾਪਰਦਾ। ਜਦੋਂ ਆਪਾਂ ਹੋਰ ਖਬਰਾਂ ਸਾਂਝੀਆਂ ਕਰਦੇ ਹਾਂ ਫਿਰ ਸਾਰੇ ਕਹਿੰਦੇ ਬਹੁਤ ਵਧੀਆ ਜੀ, ਜਦੋਂ ਆਪਣੇ ਕਿਸੇ ਦੀ ਕਰੀਦੀ ਆ, ਲੈ ਯਾਰ ਤੁਸੀਂ ਇਹ ਕਾਹਦੇ ਖਬਰ ਕਰ ਦਿੱਤੀ ਹੈਗੀ ਆ। ਸੋ ਇਹ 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 ਇੱਦਾਂ ਠੀਕ ਨਹੀਂ ਹੈ।
ਜੀ ਬਿਲਕੁਲ। ਸਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਜਿਹੜਾ ਮੇਰਾ ਇੱਕ ਸੁਝਾਅ ਹੀ ਸੀਗਾ, ਚਲੋ ਆਪਣੇ ਕਈ ਬੰਦੇ ਬਹੁਤ ਢਿੱਲੇ ਨੇ, ਜਿਵੇਂ ਹੁਣ ਸਾਰੇ ਕਹਿੰਦੇ ਰਹਿੰਦੇ ਨੇ ਆਪਾਂ ਨਾਪਟਾ ਹੁਣ ਆਪਣੀ ਇੱਕ ਐਸੋਸੀਏਸ਼ਨ ਬਣੀ ਆ, ਬਾਈ ਜੀ ਨੇ ਬਣਾਈ ਆ, ਹਨਾ। ਜਿਹੜਾ ਮੇਰਾ ਜਿਹੜਾ ਬਾਈ ਜੀ ਇਹ ਹੁੰਦਾ ਵੀ ਆਪਣੇ ਕਿਸੇ ਹੋਰ ਦੀ ਐਮ ਸੀ ਪਾ ਕੇ ਫਰਾਡ ਹੋ ਰਹੇ ਨੇ, ਹਨਾ। ਜੇ ਇਹਦੇ ਵਿੱਚ ਜਿਹੜੀ ਟਰੱਕ ਸਟਾਪ ਵਾਲੀਆਂ ਜਿਹੜੀਆਂ ਐਪਾਂ ਨੇ, ਟਰੱਕ ਸਟਾਪ ਹੋ ਗਈ ਜਾਂ ਡੈਟ ਦੀ ਲੋਡ ਬੋਰਡ ਵਾਲੀਆਂ ਐਪਾਂ ਨੇ, ਇਹ ਜਿਵੇਂ ਆਪਣੇ ਜਿਵੇਂ ਆਪਣੇ ਈਮੇਲ ਦੇ ਡੋਮੇਨ ਬਣਦੇ ਨੇ ਬਾਈ ਜੀ, ਜੇ ਇਹ ਪੱਕਾ ਹੀ ਕਰ ਦੇਣ ਵੀ ਜਿਵੇਂ ਹੁਣ ਮੰਨ ਲਓ T Q L T Q L ਵਾਲਿਆਂ ਨੇ ਆਪਦਾ ਕੋਈ ਅਕਾਊਂਟ ਸਾਈਨ ਅਪ ਕੀਤਾ, ਉਹਨਾਂ ਦਾ ਐਮ ਸੀ ਨੰਬਰ ਉਹਦੇ 'ਚ ਪੱਕਾ ਹੀ ਜਿਵੇਂ ਇਨਗ੍ਰੇਵਡ ਹੋ ਜਾਵੇ। ਇਹਦਾ ਕੀ ਹੈ ਜੀ, ਡੈਟ ਦਾ ਮੈਂ ਦੇਖਿਆ ਕੋਈ ਵੀ ਬੰਦਾ ਐਜ਼ ਏ ਬ੍ਰੋਕਰ the account sign up ਕਰਕੇ ਕੋਈ ਵੀ ਐਮ ਸੀ ਉੱਤੇ ਪਾ ਦਿੰਦਾ। ਜੇ ਜੇ ਟੀ ਕਿਊ ਐਲ ਦੀ ਮੰਨ ਲਓ M C one two three four five ਆ ਤੇ ਉਹਨਾਂ ਦੇ ਜਿੰਨੇ ਵੀ ਬੰਦੇ ਉਹ ਆਪਦੇ ਐਡ ਕਰਨਗੇ, ਉਹਨਾਂ ਨੂੰ ਵਿੱਚ ਐਮ ਸੀ ਪਾਉਣ ਦੀ ਆਪਸ਼ਨ ਹੀ ਨਾ ਮਿਲੇ, ਉਹ ਪੱਕੀ ਇਨਗ੍ਰੇਵਡ ਹੀ ਹੋਵੇ, ਤਾਂ ਕਿ ਆਪਾਂ ਨੂੰ ਬੰਦੇ ਨੂੰ ਇਹ ਵੀ ਪਤਾ ਲੱਗ ਜਾਂਦਾ ਵੀ ਹਾਂ ਇਹ ਉਹਨਾਂ ਦਾ ਪੱਕਾ ਲੋਡ ਆ, ਕਿਸੇ ਵੀ ਉਹਨਾਂ ਦੇ ਜਿਹੜੇ ਅੱਗੇ ਬ੍ਰੋਕਰ ਹਾਇਰ ਕਰੇ ਹੁੰਦੇ ਨੇ ਤੇ ਉਹਨਾਂ ਨੇ ਪਾਇਆ। ਤੇ ਬਾਕੀ ਮੈਂ ਤਾਂ ਇੱਕ ਇਹੀ ਆ ਬਾਈ ਜੀ, ਜਿਹੜੇ ਆਪਣੇ ਹੁਣ ਕਹਿ ਦਿੰਦੇ ਬੰਦੇ ਜੁੜਦੇ ਨਹੀਂ, ਜੇ ਹੁਣ ਮੰਨ ਲਓ ਨਾਪਟਾ ਕੰਨੀਓ ਡੈਟ ਵਾਲੇ ਲੋਡ ਬੋਰਡ ਨੂੰ ਜਾਵੇ ਵੀ ਭਾਈ ਅਸੀਂ ਪੰਜਾਹ ਹਜ਼ਾਰ ਟਰੱਕਰਾਂ ਵੱਲੋਂ ਸਾਡੀ ਇਹ ਤੁਹਾਡੇ ਨਾਲ ਰਿਕੁਐਸਟ ਆ ਵੀ ਜਾਂ ਤੁਹਾਡੇ ਨਾਲ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਆਹ ਸਿਸਟਮ ਆਪਦਾ ਫਿਕਸ ਕਰੋ, ਇਹਦਾ ਲੂਪ ਹੋਲ ਆ, ਸਾਡੇ ਨਾਲ ਫਰਾਡ ਹੁੰਦਾ। ਅਗਲਾ ਗੌਰ ਕਰਦਾ ਵਾ ਵੀ ਹਾਂਜੀ ਇੱਕ ਐਸੋਸੀਏਸ਼ਨ ਕੰਨੀਓ ਆਇਆ ਵਾ ਤੇ ਪੰਜਾਹ ਹਜ਼ਾਰ ਬੰਦਾ ਉਹਨਾਂ ਦਾ ਮੈਂਬਰ ਆ। ਇਹ ਬਾਈ ਜੀ ਜਿਵੇਂ ਕਹਿੰਦੇ ਹੁੰਦੇ ਨਾ ਐਂਡ ਤੇ ਇੱਕੇ ਨਾਲ ਹੀ ਕੰਮ ਨਿਬੜਦੇ ਆ, ਨਹੀਂ ਤਾਂ ਫਿਰ ਰੌਲਾ ਪਾਉਣ ਵਾਲਾ ਕੰਮ ਹੀ ਆ। ਅਸੀਂ WhatsApp ਤੇ ਤਾਂ ਹਜ਼ਾਰਾਂ 'ਚ ਵੀਡੀਓ ਦੇਖ ਲੈਂਦੇ ਹਾਂ, ਗਰੁੱਪਾਂ 'ਚ ਆਉਂਦੀਆਂ ਨੇ, ਮੇਰੇ ਨਾਲ ਜੀ ਆਹ ਹੋ ਗਿਆ, ਮੇਰੇ ਨਾਲ ਆਹ ਹੋ ਗਿਆ, ਪਰ ਇੱਕ ਵੀ ਬੰਦਾ ਦੱਸ ਦੇਵੇ ਵੀ ਉਹ ਗਰੁੱਪ 'ਚ ਵੀਡੀਓ ਪਾਉਣ ਦਾ ਫਾਇਦਾ ਕੀ ਹੈ ਜੀ?
ਮਤਲਬ ਗਰੁੱਪ ਦੇ ਵਿੱਚ ਤਾਂ ਸਨੀ ਆਪਾਂ ਇਹ ਕਰ ਦਿੰਦੇ ਆ ਵੀ ਮਤਲਬ ਅਸੀਂ ਪੂਰੀ ਦੁਨੀਆ ਉਲਟਾ ਦੇਣੀ ਆ ਗਰੁੱਪ ਦੇ ਵਿੱਚ।
ਬਾਈ ਜੀ, ਨਾਲੇ ਐਫ ਐਮ ਸੀ ਐਸ ਵਾਲਿਆਂ ਤੱਕ ਵੀ ਆਪਾਂ ਤਾਂ ਪਹੁੰਚ ਕਰ ਸਕਦੇ ਹਾਂ। ਜਦੋਂ ਇੱਥੇ ਆਪਣੇ ਫਰੈਜ਼ਨੋ ਟਰੱਕ ਸ਼ੋਅ ਹੋਇਆ ਸੀ, ਮੈਂ ਉਹਨਾਂ ਤੋਂ ਪੁੱਛਿਆ, ਮੈਂ ਕਿਹਾ ਜੇ ਅਸੀਂ ਕਿਸੇ ਨੂੰ ਰਿਪੋਰਟ ਕਰਨਾ ਹੋਵੇ, ਕਹਿੰਦਾ ਉਹ ਤਾਂ ਸਾਡੇ ਕੋਲ ਹੈ ਨਹੀਂ। ਤੇ ਮੈਂ ਇੱਕ ਉਹ ਇੱਕ ਦੋ ਕੁਐਸਚਨ ਹੋਰ ਪੁੱਛੇ ਉਹਦਾ ਇਹਦੇ ਬਾਰੇ, ਕਹਿੰਦਾ ਮੈਨੂੰ ਹਲੇ ਪਤਾ ਨਹੀਂ, ਮੈਂ ਤੁਹਾਨੂੰ ਪਤਾ ਕਰਕੇ ਦੱਸ ਸਕਦਾ। ਮੈਂ ਕਿਹਾ ਫਿਰ ਤੂੰ ਉਰੇ ਕਰਦਾ ਕੀ ਆ?
ਹੂੰ ਪੱਕੇ ਜਵਾਬ ਨੇ ਇਹਨਾਂ ਦੇ ਇਹੀ ਜਦੋਂ।
ਉਹ ਜਵਾਬ ਹੀ ਨਾ ਦੇਵੇ। ਮੈਂ ਫਿਰ ਉਹ ਤੋਂ ਸਿੱਧਾ ਹੀ ਪੁੱਛ ਲਿਆ, ਮੈਂ what you doing over here, ਹਨਾ, ਵੀ ਤੁਸੀਂ ਆਏ ਕਾਹਦੇ ਲਈ ਹੋ ਜਾਂ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਹੀ ਨਹੀਂ ਦੇ ਸਕਦੇ?
ਹੂੰ
ਉਹ ਮੈਨੂੰ ਤਾਂ ਕਹਿੰਦਾ ਮੈਨੂੰ ਐਫ ਐਮ ਸੀ ਐਸ ਨੇ ਬਸ ਬੂਥ ਲਾਉਣ ਨੂੰ ਭੇਜਿਆ। ਉਹ ਨਾਲੇ ਆਪ ਵਰਦੀ ਪਾਈ ਬੈਠਾ ਸੀ ਐਫ ਐਮ ਸੀ ਐਸ ਦੀ।
ਹੂੰ ਜੀ, thank you Sunny.
Thank you ਜੀ।
Thank you.
ਧੰਨਵਾਦ ਜੀ।
ਬੰਦੇ ਸਤੇ ਹੁੰਦੇ ਅੱਕੇ ਪਏ ਆ ਇਹਨਾਂ ਤੋਂ, ਅਹ, ਪਤਾ ਨਹੀਂ ਕੀ ਜਿਹੜਾ ਇਸ ਦੇ ਵਿੱਚ ਅੱਗੇ ਬਣਨਾ ਆ। F M C S A ਕਰਦੀ ਕੁਛ ਨਹੀਂ ਆ। ਇਹ ਇਹ ਚੀਜ਼ ਨੂੰ ਸੁਣਦਿਆਂ ਨੂੰ ਹੁਣ ਆਪਾਂ ਨੂੰ ਬਹੁਤ ਚਿਰ ਹੋ ਗਿਆ ਆ। ਹੁਣ ਤਾਂ ਜਿਹੜਾ ਸ਼ੈਵਰਨ ਡੈਫਰੈਂਸ ਵਾਲਾ ਜਿਹੜਾ ਮਾਮਲਾ ਰਿਮੂਵ ਕੀਤਾ ਆ ਕੋਰਟ ਨੇ, ਅ, ਉਹਦੇ ਨਾਲ ਸਗੋਂ ਇਹਨਾਂ ਦੇ ਪਰ ਹੋਰ ਵੀ ਜ਼ਿਆਦਾ ਕੁਤਰ ਹੋ ਜਾਣੇ ਆ, ਕਰਦੇ ਕਰਾਉਂਦੇ ਕੁਛ ਨਹੀਂ। ਪਰ ਇਹ ਆ ਵੀ ਐਨਫੋਰਸਮੈਂਟ ਦੇ ਵਿੱਚ ਢਿੱਲ ਦੇ ਕਰਕੇ ਇਹ ਸਾਰਾ ਕੁਛ ਇੱਥੇ ਤੱਕ ਆਵਾ ਜਿਹੜਾ ਉਹ ਅ, ਉਤਿਆ ਪਿਆ ਆ। ਇੰਡਸਟਰੀ ਦੇ ਵਿੱਚ ਅ, ਰਮਨ ਜੀ, ਕੋਈ ਸੁਧਾਰ ਦੇ ਇੱਦਾਂ ਇਸ ਪੱਖੋਂ ਕੋਈ ਸੁਧਾਰ ਦੇ ਅਸਾਰ ਨਜ਼ਰ ਆਉਂਦੇ ਐਨਫੋਰਸਮੈਂਟ ਦੇ ਪੱਖੋਂ?
ਇਹ ਤਾਂ ਮੈਨੂੰ ਲੱਗਦਾ ਸਾਰਿਆਂ ਨਾਲੋਂ ਲਾਸਟ ਚੀਜ਼ ਲੱਗਦੀ ਹੈ, ਔਰ ਸ਼ਾਇਦ ਹੋ ਸਕਦਾ ਇਸੇ ਕਰਕੇ ਜਿਹੜੀ ਪ੍ਰੋਬਲਮ ਆ ਉਹ ਜ਼ਿਆਦਾ ਵੱਧ ਰਹੀ ਆ, ਕਿਉਂਕਿ ਲਾਅ ਇਨਫੋਰਸਮੈਂਟ ਵੱਲੋਂ ਬਹੁਤ ਅਣਗਹਿਲੀ ਕੀਤੀ ਜਾ ਰਹੀ ਹੈ, ਬਹੁਤ ਜ਼ਿਆਦਾ ਜਿਹੜਾ ਆ। ਆਪਾਂ ਜਦੋਂ ਗੱਲ ਕਰਦੇ ਹੈਗੇ ਆ ਤੇ ਸਾਨੂੰ ਇਹ ਪਤਾ ਲੱਗ ਜਾਂਦਾ ਹੈ ਵੀ ਉਹ ਕਹਿ ਰਹੇ ਆ ਵੀ ਅਸੀਂ ਆਹ ਚੀਜ਼ ਕਰ ਰਹੇ ਹਾਂ ਜਾਂ ਉਹ ਚੀਜ਼ ਕਰ ਰਹੇ ਹਾਂ, ਪਰ ਅਲਟੀਮੇਟਲੀ ਜਦੋਂ ਦੇਖਣ ਚ ਆਉਂਦਾ ਤੇ ਉਹਦਾ ਕੋਈ ਅਸਰ ਨਹੀਂ ਹੁੰਦਾ।
ਹੂੰ ਹੂੰ
ਕਿਉਂਕਿ ਆਪਾਂ ਦੇਖੋ ਗੱਲ ਏਦਾਂ ਆ, ਆਪਣੀ ਹਿਊਮਨ ਨੇਚਰ ਆ, ਆਪਾਂ ਜੇ ਕੰਪਲੇਂਟ ਕਰਦੇ ਨਾ ਆਪਾਂ ਉਹਦਾ ਰਿਜ਼ਲਟ ਚਾਹੁੰਦੇ ਆ। ਹਰ ਇੱਕ ਬੰਦਾ ਚਾਹੁੰਦਾ, ਮੈਂ ਵੀ ਚਾਹੁੰਦਾ, ਤੁਸੀਂ ਵੀ, ਹਰ ਇੱਕ ਬੰਦਾ ਚਾਹੁੰਦਾ ਕਿ ਮੈਂ ਕੰਪਲੇਂਟ ਕੀਤੀ ਰਿਜ਼ਲਟ ਹੋਵੇ।
ਹਾਂਜੀ। ਹੂੰ ਹੂੰ
ਪਰ ਕਈ ਵਾਰੀ ਕੰਪਲੇਂਟ ਜਿਹੜੀ ਆ ਉਹ ਇੰਨੀ ਕੁ ਮਾਈਨਰ ਹੁੰਦੀ, ਉਹ ਛੋਟੀ ਹੁੰਦੀ ਆ। ਹੁਣ ਮੇਰੇ ਕੋਲ ਕਈ ਵਾਰੀ ਇੱਕ ਬੰਦਾ ਸੀਗਾ, ਉਹਦੀ ਕਾਲ ਆਈ ਔਰ ਉਹ ਚਾਰ ਸੌ ਡਾਲਰ ਪਿੱਛੇ ਮੇਰੇ ਖਿਆਲ ਉਹ ਡੇਢ ਸਾਲ ਉਹ ਚੱਲਿਆ ਸੀਗਾ ਕੰਪਲੇਂਟਾਂ ਕਰਦੇ ਨੂੰ, ਠੀਕ ਹੈ।
ਬੱਲੇ ਬੱਲੇ,
ਤੇ ਮਤਲਬ ਉਹੋ ਜਿਹੇ ਵੀ ਇਨਸਾਨ ਹੈਗੇ ਜਿਹੜੇ ਚਾਰ ਸੌ ਡਾਲਰ ਪਿੱਛੇ ਡੇਢ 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 ਸਾਲ ਸਾਲ ਮਤਲਬ ਕੋਈ ਉਹਨੇ ਸੁਪਰਵਾਈਜ਼ਰ ਨਹੀਂ ਛੱਡਿਆ, ਕੋਈ ਉਹਨੇ ਮਤਲਬ ਸਿਰਫ ਉਹ ਇਸ ਕਰਕੇ ਕਰ ਰਿਹਾ ਸੀਗਾ ਕਿ ਇਹ ਮੇਰੇ ਨਾਲ ਸਿਰਫ ਚਾਰ ਸੌ ਦਾ ਹੋਇਆ, ਕਿਸੇ ਨਾਲ ਚਾਰ ਹਜ਼ਾਰ ਦਾ ਵੀ ਹੋ ਸਕਦਾ,
ਬਿਲਕੁਲ ਸਹੀ ਗੱਲ ਆ।
ਠੀਕ ਹੈ ਨਾ। ਪਰ ਸਾਡੇ ਕਈ ਇਨਸਾਨ ਐਸੇ ਹੈਗੇ ਦਸ ਦਸ ਹਜ਼ਾਰ ਵੀਹ ਵੀਹ ਹਜ਼ਾਰ ਦੇ ਫਰਾਡ ਹੋਏ ਆ ਤੇ ਉਹ ਚੁੱਪ ਕਰੇ ਬੈਠੇ ਕੁਛ ਨਹੀਂ ਕਰ ਰਹੇ, ਠੀਕ ਹੈ ਨਾ।
ਹੂੰ ਹੂੰ
ਸੋ ਇਹ ਚੀਜ਼ਾਂ ਹੈ ਕਿ ਤੁਸੀਂ ਕਿੱਦਾਂ ਉਹਨੂੰ ਕਰਦੇ ਆ, ਉੱਤੇ ਕੀ ਅਸਰ ਦਿੰਦੇ ਆ। ਬਾਕੀ ਦੂਸਰੀ ਗੱਲ ਹੁੰਦੀ ਆ, ਜੇ ਤੁਹਾਨੂੰ ਆਪਾਂ ਹੁਣ ਤੁਹਾਨੂੰ ਮਾਧਿਅਮ ਦਿੱਤਾ ਵੀ ਜੇ ਠੀਕ ਹੈ ਸਰਕਾਰੀ ਕੰਮ ਦਾ ਪਤਾ ਵੀ ਸਰਕਾਰੀ ਕੰਮ ਨਹੀਂ ਹੋ ਰਿਹਾ, ਹੁਣ ਜਿਹੜਾ ਜਦੋਂ ਕੈਰੀਅਰ ਦੇ ਉੱਤੇ ਰਿਪੋਰਟ ਫਾਈਲ ਕਰਦੇ ਆ ਉਹ ਤਾਂ ਕੋਈ ਸਰਕਾਰੀ ਸਰਵਿਸ ਨਹੀਂ ਹੈਗੀ, ਉਹ ਤਾਂ ਕੋਈ ਚੀਜ਼ ਨਹੀਂ ਹੈਗੀ, ਤੇ ਅਸੀਂ ਕਿਉਂ ਆਪਣਾ ਕਿਉਂ ਨਹੀਂ, ਸਾਡੇ ਕੋਲ ਜੇ ਕੋਈ ਇੱਦਾਂ ਦਾ ਸਾਧਨ ਹੈਗਾ ਕਿਉਂ ਨਹੀਂ ਵਰਤਦੇ, ਕਿਉਂ ਨਹੀਂ ਯੂਜ਼ ਕਰਦੇ ਉਹਨੂੰ, ਕਿਉਂ ਅਸੀਂ ਉਹਦੇ ਉੱਤੇ ਨਹੀਂ ਅਸਰ ਦਿੰਦੇ? ਤੇ ਠੀਕ ਹੈ, ਜੇ ਜੇ ਤੁਹਾਡੇ ਕੋਲ ਸਰਕਾਰੀ ਨਹੀਂ ਹੈਗਾ ਤਾਂ ਤੁਸੀਂ ਆਪਣਾ ਹਥਿਆਰ ਵਰਤ ਲਓ।
ਜੀ ਬਿਲਕੁਲ।